ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਵੀਰਾਂ ਨੂੰ ਜੀ, ਛੋਟੇ ਵੱਡੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਪਿੱਛੇ ਆਪਣੇ ਟਰੈਕਟਰ ਖੜਾ arjun 605, ਉਹ ਗੱਲ ਵੱਖਰੀ ਅਸੀਂ ਲੁਕੋ ਲਿਆ। Arjun 605 PS brand new tractor ਆ, ਜਮਾਂ ਹੀ ਨਵਾਂ ਨਵਾਂ ਟਰੈਕਟਰ ਤੇ ਉੱਪਰੋਂ ਚਾਰ ਚੰਨ ਵੀਰੇ ਨੇ ਲਾਤੇ। ਮੇਰਾ ਵੱਡਾ ਭਾਈ ਜੋ ਵੀ ਆ ਕਲਾਕਾਰੀ ਕਰੀ ਆ, ਇਹ ਵੀਰੇ ਨੇ ਸਾਰਾ ਕੁਝ ਕਰਿਆ। ਨਿਰਭੈ ਵੀਰ ਨੂੰ ਤੁਸੀਂ ਬਹੁਤ ਵਾਰੀ ਮੇਰੇ ਨਾਲ ਵੇਖਿਆ ਹੋਊਗਾ ਵੀਡੀਓ 'ਚ। ਤੇ ਇੱਕ ਮੈਂ ਇਹ ਵੀ ਡਾਊਟ ਅੱਜ ਕਲੀਅਰ ਕਰਦਾ, ਨਿਰਭੈ ਵੀਰਾ ਤੇ ਇਹ ਵੀਰਾ ਦੋਨੇ ਬ੍ਰਦਰ ਆ, ਰੀਅਲ ਬ੍ਰਦਰ ਹਨਾ। ਇਹ ਅੱਜ ਤੱਕ ਮੈਨੂੰ ਤਾਂ ਬਹੁਤ ਘੱਟ ਪਤਾ ਵੀਰਾਂ ਨੂੰ, ਤੇ ਅੱਜ ਆਪਾਂ ਉਹ ਵੀ ਤੁਹਾਨੂੰ ਦੱਸ ਦਿੱਤਾ। ਤੇ ਇਹ ਟਰੈਕਟਰ ਵੀਰੇ ਆਪਾਂ ਕਦੋਂ ਕੁ ਲਿਆ ਸੀਗਾ ਜੀ?
ਇਹਨੂੰ ਅੱਜ ਤੋਂ 3 3.5 ਮਹੀਨੇ ਹੋ ਗਏ ਜੀ।
3 3.5 ਮਹੀਨੇ ਲੈ ਕੇ ਤੇ ਇੱਥੇ ਕਦੋਂ ਛੱਡ ਕੇ ਗਏ ਸੀਗੇ?
ਹਾਂਜੀ। ਇੱਥੇ ਪਿਛਲੇ ਹਫਤੇ ਛੱਡ ਕੇ ਗਏ ਸੀਗੇ ਜੀ।
ਪਿਛਲੇ ਹਫਤੇ, ਮਤਲਬ ਇੱਕ ਹਫਤਾ।
ਹਾਂਜੀ, ਇੱਕ ਹਫਤਾ ਪੂਰਾ ਹੋ ਗਿਆ ਜੀ, ਹਾਂਜੀ।
ਤੇ ਇਹਦੇ ਤੇ ਇਹ ਜੋ ਵੀ ਕਰਵਾਇਆ ਡੈਕ ਤੇ ਛਤਰੀ ਦੀ ਡਾਊਨ ਸੀਲਿੰਗ,
ਹਾਂਜੀ, ਡਾਊਨ ਸੀਲਿੰਗ ਸਿਸਟਮ ਸਾਰਾ, ਲਾਈਟਿੰਗ, ਅੱਗੇ ਨੇਮ ਪਲੇਟ ਤੇ ਸਾਰਾ ਇਹਨਾਂ ਭਾਜੀ ਨੇ ਕੀਤਾ, ਠੀਕ ਹੈ ਜੀ।
ਓਕੇ,
ਸਕਰੀਨ ਲੱਗੀ ਹੋਈ ਆ, ਕੈਮਰਾ ਲੱਗਾ ਹੋਇਆ।
ਜੋ ਵੀ ਆ
ਹਾਂਜੀ, ਸਾਰਾ ਇਹ ਇਹਨੇ ਵੀਰੇ ਨੇ ਕੀਤਾ।
ਇਹ ਸਾਰਾ ਕੁਝ ਇਹ ਵੀਰੇ ਨੇ ਕਰਿਆ।
ਉਸ ਤੋਂ ਬਾਅਦ ਜਿੱਦਾਂ ਆਪਣੀਆਂ ਤਾਰਾਂ ਆ ਰਹੀਆਂ ਸੀ ਸਾਰੀਆਂ, ਜੋ ਫਿਟਿੰਗ ਕੀਤੀ, ਬਹੁਤ ਵਧੀਆ ਕੀਤੀ ਇਹਨਾਂ।
ਖੁਸ਼ ਹੋ ਤੁਸੀਂ?
ਬਿਲਕੁਲ ਬਿਲਕੁਲ, 100% ਖੁਸ਼ ਹਾਂ ਜੀ।
ਤੁਸੀਂ ਅੱਜ ਡਿਲੀਵਰੀ ਆ ਤੁਹਾਡੇ, ਤੁਸੀਂ ਲੈਣ ਹੀ ਆਏ ਹੋ ਹਨਾ?
ਹਾਂਜੀ, ਅੱਜ ਲੈਣ ਆਏ ਹਾਂ ਅਸੀਂ, ਬਿਲਕੁਲ, ਹਾਂਜੀ, ਅੱਜ ਲੈਣ ਆਏ।
ਕੋਈ ਤੁਸੀਂ ਦੇਖ ਕੇ ਤੁਹਾਨੂੰ ਐ ਤਾਂ ਨਹੀਂ ਵੀ ਯਾਰ ਆਹ ਕੰਮ ਮਾੜਾ ਜਿਹਾ ਰਹਿ ਗਿਆ ਵੀ
ਨੁਕਸ ਵਾਲੀ ਗੁੰਜਾਇਸ਼ ਹੀ ਨਹੀਂ ਛੱਡੀ ਇਹਨਾਂ ਕੋਈ।
ਦਿਲ 'ਚ ਕਈ ਵਾਰੀ ਹੁੰਦੀ ਨਾ ਵੀਰੇ, ਆਪੋ ਆਪਣੀ ਚੁਆਇਸ ਹਨਾ।
ਨਹੀਂ ਨਹੀਂ ਨਹੀਂ, ਗੁੰਜਾਇਸ਼ ਰਹਿ ਹੀ ਨਹੀਂ ਕੋਈ। ਦੇਖਦੇ ਹਾਂ ਟਰੈਕਟਰ ਤੋਂ ਪਤਾ ਲੱਗ ਗਿਆ ਵੀ ਟਰੈਕਟਰ ਦੀ ਦੇਖਣ ਦੀ ਗੁੰਜਾਇਸ਼ ਹੀ ਨਹੀਂ ਰਹਿ ਗਈ।
ਇਹ ਜਿੰਨਾ ਕਿ ਮੈਨੂੰ ਪਤਾ ਟਰੈਕਟਰ ਬਾਹਰ ਜਾਣਾ ਹਨਾ।
ਜੀ ਹਾਂਜੀ, ਸਪੇਨ ਜਾਣਾ, ਪੇਪਰ ਵਰਕ ਇਹਦਾ ਚੱਲਦਾ ਪਿਆ ਤੇ ਜਿੱਦਣ ਪੇਪਰ ਵਰਕ ਕੰਪਲੀਟ ਹੋ ਜਾਂਦਾ, ਉਸ ਤੋਂ ਬਾਅਦ ਇਹਨੂੰ ਸਪੇਨ ਲੈ ਜਾਣਾ।
ਓਕੇ, ਉਹ ਤੋਂ ਬਾਅਦ ਇਹ ਸਪੇਨ ਚਲੇ ਜਾਣਾ।
ਹਾਂਜੀ, ਸਪੇਨ ਚਲੇ ਜਾਣਾ।
ਸਪੇਨ ਇਹ ਚੱਲ ਸਕਦਾ ਹੁੰਦਾ ਟਰੈਕਟਰ ਕਿ ਨਹੀਂ?
ਹਾਂਜੀ, ਚੱਲਦਾ ਜੀ। ਉੱਥੇ ਤੁਸੀਂ ਆਪਣੇ ਪੇਪਰ ਜਿੰਨੇ ਵੀ ਉਹ ਵਰਕ ਉੱਧਰ ਦਾ ਕੰਪਲੀਟ ਮੰਗਦੇ ਆ, ਤੁਸੀਂ ਉਹਨਾਂ ਨੂੰ ਪੂਰਾ ਰੈਡੀ ਕਰਕੇ ਦਿਓ, ਕੋਈ ਪ੍ਰੋਬਲਮ ਨਹੀਂ, ਕੋਈ ਇਸ਼ੂ ਨਹੀਂ।
ਓਕੇ, ਇਹ ਜ਼ਿਆਦਾ ਕੋਸਟਲੀ ਪੈਂਦਾ ਜਾਂ ਨਹੀਂ? ਇਦਾਂ ਦਾ ਕੁਝ ਨਹੀਂਗਾ,
ਨਹੀਂ, ਕੋਈ ਨਹੀਂ, ਇੱਦਾਂ ਦਾ ਕੋਈ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ।
ਜਿਵੇਂ ਜੋ ਆਪਣੇ ਇੱਧਰ ਇੰਡੀਆ 'ਚ ਪੇਪਰ ਬਣਨੇ ਆ ਉਹੀ ਪੇਪਰ ਉੱਧਰ ਜਾ ਕੇ।
ਸੇਮ ਹੀ ਜਿੱਦਾਂ ਇੱਧਰ ਆਪਣੀ ਆਰਸੀ ਬਣਨੀ ਆ, ਉਹ ਆਰਸੀ ਉੱਥੇ ਜਾ ਕੇ ਆਪਾਂ ਟ੍ਰੈਫਿਕ ਵਾਲਿਆਂ ਨੂੰ ਦੇਣੀ ਆ, ਉਹਨਾਂ ਆਪਾਂ ਨੂੰ ਆਪਣੀ ਆਰਸੀ ਤੇ ਨਵਾਂ ਨੰਬਰ ਉੱਥੋਂ ਦਾ ਦੇ ਦੇਣਾ। ਇਹ ਆਰਸੀ ਆਪਾਂ ਬਿਲਕੁਲ, ਉੱਥੇ ਜਦੋਂ ਆਰਸੀ ਵੀ ਉਹਨਾਂ ਚੇਂਜ ਕਰ ਦੇਣੀ, ਫਿਰ ਇਹਨੂੰ ਜਿੱਦਾਂ ਮਰਜ਼ੀ ਰੋਡ 'ਤੇ ਚਲਾਓ, ਜੋ ਮਰਜ਼ੀ ਕਰੋ, ਕੋਈ ਪ੍ਰੋਬਲਮ ਨਹੀਂ।
ਤੁਸੀਂ ਇਹਨੂੰ ਚਲਾ ਸਕਦੇ ਹੋ। ਇਹ ਇਦਾਂ ਦੇ ਟਰੈਕਟਰ ਉੱਧਰ ਹੈ ਨਹੀਂਗੇ, ਪਹਿਲੇ ਜਾ ਰਿਹਾ ਸਪੇਨ ਦਾ ਪਹਿਲਾ ਹਨਾ।
ਬਿਲਕੁਲ ਨਹੀਂ, ਪਹਿਲਾਂ ਹੀ ਜਾ ਰਿਹਾ, ਪਹਿਲਾਂ ਹੀ ਜਾ ਰਿਹਾ। ਸਪੇਨ ਦਾ ਪਹਿਲਾ ਟਰੈਕਟਰ ਆ ਅਜੇ ਤੱਕ।
ਵੈਰੀ ਗੁੱਡ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਯਾਰ।
ਹਾਂਜੀ, ਤੁਹਾਨੂੰ ਬਹੁਤ, ਹਾਂਜੀ।
ਮੈਂ ਹੁਣ ਮਾੜਾ ਨਾ ਵੀਰ ਨੂੰ ਪੁੱਛ ਲਾਂ, ਵੀਰਾ ਕਿੱਧਰ ਗਿਆ? ਵੀਰ ਜੀ ਆਇਓ, ਹੁਣ ਤੁਹਾਡਾ ਕੰਮ ਸ਼ੁਰੂ ਆ। ਵੀਰਾਂ ਨਾਲ ਵੀ ਆਪਾਂ ਨਾਲ ਨਾਲ ਗੱਲਾਂ ਮਾਰਾਂਗੇ ਤੇ ਤੁਹਾਡੇ ਵੀ ਜੋ ਤੁਸੀਂ ਕਲਾਕਾਰੀ ਇੱਥੇ ਕੀਤੀ ਆ।
ਹਾਂਜੀ ਭਰਾ ਜੀ।
ਵਾਇਰਿੰਗ ਸਭ ਤੋਂ ਪਹਿਲੀ ਪੁਆਇੰਟ ਤਾਂ ਇਹ ਵੀ ਇਹਦੀ ਵਾਇਰਿੰਗ ਕਿੱਥੇ ਆ, ਜਿੰਨਾ ਕੁਝ ਤੁਸੀਂ ਲਾਇਆ
ਬਸ ਉਹ ਇਹ ਸਮਝ ਲਓ ਵਾਇਰਲੈਸ ਹੀ ਹੈ ਸਮਝੋ।
ਵਾਇਰਲੈਸ ਹੀ ਆ।
ਨਹੀਂ, ਸਹੀ ਗੱਲ ਆ, ਕਿਉਂਕਿ ਦਿਖ ਨਹੀਂ ਨਾ ਰਹੀ ਕਿਤੇ ਵੀ, ਕਿਸੇ ਵੀ ਚੀਜ਼ ਦੀ ਨਹੀਂ ਦਿਖ ਰਹੀ।
ਉਹ ਨਾ ਜਦੇ ਬਾਈ ਜੀ ਹੁਣੀ ਆਪਣੇ ਕੋਲੇ ਆਏ ਸੀ ਪਹਿਲੇ ਦਿਨ, ਮੰਨ ਲਓ ਜਿੱਦੇ ਟਰੈਕਟਰ ਲੈ ਕੇ ਆਏ ਆ, ਉਹਦੇ ਇਹਨਾਂ ਦੀ ਇੱਕ ਤਾਰ ਜਿਹੜੀ ਨਾ ਛਤਰੀ ਦੀ, ਆਮ ਜਿੰਨੇ ਆਪਾਂ ਵੀ ਸਿਸਟਮ ਲਾਉਣੇ ਆ, ਉਹਦੀ ਇੱਕ ਤਾਰ ਬਾਹਰ ਦੀ ਰੱਖੀ ਦੀ ਆ, ਸਲੀਬ ਦੇ ਵਿੱਚ ਸਾਰੀਆਂ ਤਾਰਾਂ ਹੁੰਦੀਆਂ, ਤੇ ਇਹਨਾਂ ਦੀਆਂ ਵੀ ਛਤਰੀ ਵਾਲੀਆਂ ਤਾਰਾਂ ਉਹ ਸਲੀਬ ਦੇ ਵਿੱਚ ਦੀ ਬਾਹਰ ਦੀ ਸੀਗੀਆਂ।
ਹਾਂਜੀ ਵੀਰੇ, ਰੱਖੀ ਦੀ। ਹਾਂਜੀ, ਹਾਂਜੀ ਹਾਂਜੀ।
ਤੇ ਵੀਰ ਮੈਨੂੰ ਆਂਦੇ ਵੀ ਸਾਡਾ ਗੱਲਬਾਤ 'ਚ ਹੀ ਸੀ, ਵੀ ਉਹਦੇ ਕੋਈ ਫਾਈਨਲ ਨਹੀਂ ਸੀਗਾ।
ਹੂੰ ਹੂੰ ਹੂੰ
ਇਹ ਆਂਦੇ ਵੀ ਗੱਲਬਾਤ 'ਚ ਆਂਦੇ ਯਾਰ ਵੀ ਜੇ ਸਿਸਟਮ ਲਾ ਲਿਆ ਨਾ ਤੇ ਆਹ ਵਾਇਰ ਦਾ ਡਿੱਕਾ ਪਊਗਾ, ਬਾਕੀ ਤਾਂ ਸਾਰਾ ਪਾਸ ਹੋ ਜਾਊਗਾ, ਤਾਰਾਂ ਬਾਹਰ ਨਹੀਂ ਪਾਸ ਹੋਣੀਆਂ।
ਹੂੰ ਹੂੰ
ਤੇ ਇਹ ਆਂਦੇ ਵੀ ਤਾਰਾਂ ਅੰਦਰ ਦੀ ਹੋ ਜਾਣਗੀਆਂ, ਮੈਂ ਕਿਹਾ ਜੀ ਵੇਖ ਲਾਂਗੇ।
ਹੂੰ।
ਚਲੋ ਇਹਨਾਂ ਨਾਲ ਬਸ ਉਹ ਦਿਮਾਗ 'ਚ ਆ ਗਈ, ਕਿਉਂ ਅੱਗੇ ਮੰਨ ਲਓ ਇੱਕ ਸਲੀਬ ਦੇ ਵਿੱਚ ਦੀ ਤਾਂ ਲੰਘਾ ਕੇ ਲੈ ਜਾਂਦੇ ਆ, ਪਰ ਉਹ ਦੀਂਦੀ ਫੇਰ ਵੀ ਬਾਹਰ ਆ।
ਤੁਸੀਂ ਉਹ ਗੱਲ ਫੜ ਲਈ ਉਦੋਂ ਹੀ। ਹਾਂ। ਹੂੰ ਹੂੰ
ਬਾਕੀ ਹੁਣ ਇਹ ਆ ਬਹੁਤੇ ਵੀਰ ਇਤਰਾਜ਼ ਕਰਨਗੇ ਜਿਹੜੇ ਆਪਣੇ ਏਰੀਏ ਦੇ ਆ, ਵੀ ਉਹਨਾਂ ਨੂੰ ਇਹੋ ਜਿਹਾ ਕੋਈ ਇਸ਼ੂ ਨਹੀਂਗਾ ਵੀ ਤੁਹਾਡੀ ਇੱਕ ਤਾਰ ਬਾਈ ਉਹ ਬਾਹਰ ਦੀ ਰਹੂਗੀ।
ਹੂੰ। ਵੀ ਸਾਡੇ ਕਿਉਂ ਨਹੀਂ? ਓਕੇ।
ਹਾਂ, ਕਿਉਂ ਇਹ ਅੰਦਰ ਕਰਨ ਵਾਸਤੇ ਮਿਹਨਤ ਵੀ, ਪਰ ਇਹ ਸਿਸਟਮ ਹੀ ਉਸ ਹਿਸਾਬ 'ਤੇ ਸੀਗਾ।
ਹੂੰ। ਇਹ ਸਿਸਟਮ ਉਸ ਹਿਸਾਬ ਦਾ ਹੀ ਤਿਆਰ ਹੋਇਆ।
ਹਾਂ, ਜਿਹੜੀ ਹੁਣ ਤਾਰ ਤੁਹਾਨੂੰ ਲਾਸਟ 'ਤੇ ਇੱਕ ਪੁਆਇੰਟ ਇਹੋ ਜਿਹਾ ਦਿਖਾਵਾਂਗੇ, ਬਾਈ ਨੂੰ ਤਾਂ ਮੈਂ ਕੱਲ੍ਹ ਵਿਖਾਤਾ ਸੀ ਵੀ ਇੱਕ ਤਾਰ ਉਹ ਬਾਹਰ ਦੀ ਆਉਂਦੀ ਸੀ, ਉਹ ਅੰਦਰ ਕਰਨ ਵਾਸਤੇ ਵੀ ਸਾਨੂੰ 2 ਘੰਟੇ ਲੱਗੇ।
ਹੂੰ। ਉਹ ਇੱਕ ਤਾਰ ਨੂੰ।
ਹਾਂ, ਕੁਛ ਤਾਰਾਂ ਵਿੱਚੋਂ ਹੈਗੀਆਂ, ਇੱਕ ਦੋ ਤਾਰਾਂ ਜਿਹੜੀਆਂ ਹੈਗੀਆਂ ਛਤਰੀ ਦੇ ਵਿੱਚ, ਉਹ ਛਤਰੀ ਵਾਲਿਆਂ ਦਾ ਕੰਮ ਪਹਿਲਾਂ ਦਾ ਕੀਤਾ ਵਾ ਸੀ।
ਬੱਲੇ।
ਜੇ ਉਹਨੂੰ ਮੰਨ ਲਓ ਕਰਦੇ ਸੀ, ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ, ਸਲੀਬਾਂ ਵਗੈਰਾ ਪਾ ਕੇ ਅੰਦਰ ਦੀ ਕੀਤਾ।
ਹੂੰ ਹੂੰ।
ਜੇ ਉਹ ਸਲੀਬਾਂ ਵਗੈਰਾ ਨਾ ਪਾਈਆਂ ਹੁੰਦੀਆਂ, ਲੂਜ਼ ਤਾਰਾਂ ਹੁੰਦੀਆਂ, ਤੇ ਉਹਨਾਂ ਨੂੰ ਅਸੀਂ ਨੱਥੀ ਕਰ ਦੇਣਾ ਸੀ।
ਓਕੇ। ਹੂੰ
ਕਿਉਂ ਇੰਨਾ ਕੁ ਮੈਂ ਹੁਣ ਤੁਹਾਡੀ ਵੀਡੀਓ 'ਚ ਵੀ ਕਹਿੰਦਾ ਵੀ ਜਿਹੜੇ ਬੰਦੇ ਛਤਰੀਆਂ ਦਾ ਕੰਮ ਕਰਦੇ ਆ, ਉਹਨਾਂ ਨੂੰ ਪਤਾ ਵੀ ਲਾਈਟ ਦੀ ਤਾਰ ਸੱਜੇ ਪਾਸੇ ਹੁੰਦੀ ਹੈ ਜਾਂ ਖੱਬੇ ਪਾਸੇ ਹੁੰਦੀ ਆ।
ਹੂੰ।
ਸੱਲ ਮਾਰਨ ਲੱਗੇ ਇੰਨਾ ਕੁ ਧਿਆਨ ਰੱਖ ਲਿਆ ਕਰੋ ਵੀ ਜਿਹੜੇ ਪਾਸੇ ਤਾਰ ਆਉਂਦੀ ਹੈ ਉਧਰਲੇ ਪਾਸੇ ਸੱਲ ਪਾ ਲਓ। ਕਿਉਂ ਹੁਣ ਆਪਾਂ ਨੂੰ ਪਤਾ ਵੀ ਆਪਾਂ ਖਾਦ ਪਾਉਣੀ ਜਾਂ ਕੋਈ ਵੀ ਕੰਮ ਕਰਨਾ ਵੀ ਤਵੀਆਂ ਪੁੱਠੇ ਪਾਸੇ ਨਹੀਂ ਮੁੜਨੀਆਂ, ਉਹ ਆਪਾਂ ਨੂੰ ਪਤਾ ਏ।
ਚਲੋ। ਹਾਂ, ਵੀ ਆਪਾਂ ਕੀ ਨਹੀਂ ਮੁੜਨੀਆਂ।
ਉਹਨਾਂ ਨੂੰ ਪਤਾ ਵੀ ਲਾਈਟ ਦੀ ਤਾਰ ਇੱਧਰਲੇ ਪਾਸੇ ਹੀ ਆਉਣੀ ਆ, ਅਸੀਂ ਲਾਈਟ ਲਾਉਣੀ ਆ ਉੱਧਰ, ਉਹਦੀ ਤਾਰ ਉੱਧਰਲੇ ਪਾਸੇ ਲੰਘਾਇਆ ਕਰਨ, ਨਾ ਕਿ ਦੂਜੇ ਪਾਸੇ ਲੰਘਾਇਆ।
ਹੂੰ। ਨਾ ਕਿ ਦੂਜੇ ਪਾਸੇ। ਉਹ ਫਿਰ ਉਹ ਅਰਥ ਕਰੰਟ ਵਾਲਾ ਉਲਝਣ ਪੈਂਦੀ ਹੋਊਗੀ ਇਦਾਂ ਦਾ ਕੁਝ।
ਨਹੀਂ, ਅਰਥ ਕਰੰਟ ਨਹੀਂ, ਦੋਵੇਂ ਤਾਰਾਂ ਤਾਂ ਇੱਕੇ ਥਾਂ ਤੇ ਆ, ਉਹ ਲੱਗਣ ਦੀ ਡਾਇਰੈਕਸ਼ਨ 'ਚ ਫਰਕ ਪੈ ਜਾਂਦਾ ਵੀ ਤਾਰ ਦੂਜੇ ਪਾਸੇ ਆ ਕੇ ਲੱਗਦੀ ਹੈ, ਜਿਵੇਂ ਪੁੱਠੇ ਪਾਸੇ ਦੀ ਮਹਿਸੂਸ ਹੁੰਦੀ ਪਈ ਆ।
ਓਕੇ ਓਕੇ,
ਜੇ ਤੁਹਾਨੂੰ ਦਿਖਾਉਣੀ ਆ ਮੈਂ ਦਿਖਾ ਸਕਦਾ, ਪਰ ਉਹ ਬੰਦਿਆਂ ਦੇ ਫੇਰ ਆ ਜਾਂਦਾ।
ਠੀਕ ਹੈ। ਚਲੋ ਕੋਈ ਗੱਲ ਨਹੀਂ, ਨਹੀਂ ਨਹੀਂ ਕਾਹਨੂੰ ਆਪਾਂ।
ਹਾਂ
ਇਹ ਵੀਰੇ ਇਹ ਤੇ ਇੱਕ ਲਾਇਆ ਕੀ, ਇੱਕ ਤਾਂ ਆਪਣਾ ਡੈਕ ਆ ਹਨਾ।
ਹਾਂਜੀ, ਇਹਦੇ ਤੇ ਆਪਾਂ ਸਿਸਟਮ ਫਿੱਟ ਕੀਤਾ ਸਭ ਤੋਂ ਪਹਿਲੀ ਗੱਲ ਤਾਂ, ਜਿਹਦੇ ਵਿੱਚ ਇਹਦੇ ਵਿੱਚ 12 ਇੰਚੀ 2 ਸਬਵੂਫਰ ਆ, ਟ੍ਰਿਪਲ ਮੈਗਨੇਟ ਦੇ ਆ।
ਓਕੇ। ਇਹ ਕਿੰਨੇ ਇੰਚ ਆ ਜੀ? ਟ੍ਰਿਪਲ ਮੈਗਨੇਟ ਦੇ ਜਿਹੜੇ
ਬਾਈ ਉਹਨਾਂ ਨਾਲ ਆਪਣੀ ਡਬਲ ਮੈਗਨੇਟ ਦੀ ਗੱਲ ਹੋਈ ਸੀ, ਆਪਾਂ ਟ੍ਰਿਪਲ ਲਾਏ।
ਤੁਸੀਂ ਟ੍ਰਿਪਲ ਲਾਏ। Very good.
ਇਹਨਾਂ ਨਾਲ ਗੱਲ ਜਿਹੜੀ ਆ, ਬਾਈ ਹੁਣੀ ਖੜੇ ਆ, ਇਹਨਾਂ ਨਾਲ ਡਬਲ ਮੈਗਨੇਟ ਦੀ ਹੋਈ ਸੀ। ਤੇ ਇਹਨਾਂ ਨੂੰ ਹੁਣ ਪਤਾ ਲੱਗਿਆ ਆਪਣੀ ਗੱਲਬਾਤ ਕਰਨ ਤੋਂ ਵੀ ਟ੍ਰਿਪਲ ਆ।
ਤਾਂ ਹੀ ਪਹਿਲਾਂ ਹੀ ਮੈਂ ਦੱਸਤਾ ਸੀ, ਸਾਡੀ ਚੁਆਇਸ ਤੋਂ ਵੱਧ ਕੇ ਕੀਤੀ।
ਬਾਅਦ ਚ ਪਤਾ ਲੱਗਿਆ।
ਹਾਂ,
ਫਿਰ ਸਵਾਦ ਆਉਂਦਾ ਨਾ ਜਦੋਂ ਬੰਦਾ ਐਕਸੈਪਟੇਸ਼ਨ ਤੋਂ ਚੀਜ਼ ਵੱਧ ਹੋ ਜੇ, ਬੰਦਾ ਵੈਸੇ ਹੀ ਖੁਸ਼ ਹੁੰਦਾ ਯਾਰ।
ਬਿਲਕੁਲ ਬਿਲਕੁਲ। ਤਾਂ ਹੀ ਤੁਹਾਨੂੰ ਮੈਂ, ਤੁਸੀਂ ਪੁੱਛਿਆ ਨਾ ਮੈਨੂੰ ਤੁਹਾਨੂੰ ਕਿੱਦਾਂ ਲੱਗਿਆ, ਸਾਡੀ, ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਸਾਡੀ ਜਿਹੜੀ ਸੋਚ ਤੋਂ ਹੀ ਉਦੋਂ ਤੋਂ ਵੀ ਸਾਨੂੰ ਵੱਧ ਕੇ ਲੱਗਿਆ।
ਹੂੰ
ਹਾਲਾਂਕਿ ਇਹ ਹੁਣ ਦੱਸਿਆ ਇਹਨਾਂ ਤੁਹਾਨੂੰ।
ਬਾਕੀ ਇਹਨਾਂ ਨੇ ਜਿਹੜਾ ਇਹਨਾਂ ਨਾਲ ਗੱਲ ਕੀਤੀ ਸੀ ਆਪਾਂ 5 ਦਿਨ ਦੀ, ਮੇਰੇ ਖਿਆਲ ਤੇ 8 ਦਿਨ ਹੋ ਗਿਆ।
ਹੂੰ। ਹਾਂਜੀ। ਓਕੇ।
ਵਿੱਚੋਂ 3 ਕੁ ਚਲੋ ਮੈਨੂੰ ਵੀ ਕੋਈ ਰੁਝੇਵੇਂ ਸੀਗੇ ਬਾਈ, ਹੁਣ ਵੈਸੇ ਖਿੱਚਵਾਂ ਟਾਈਮ ਸੀਗਾ, ਪਰ ਦਿਨ 8 ਲੱਗ ਗਏ।
ਹੂੰ। ਓਕੇ। 8 ਲੱਗ ਗਏ।
ਹਾਂ, 2-3 ਦਿਨ ਤਾਂ ਇਹੋ ਜਿਹੇ ਲੱਗ ਗਏ ਜਿਹੜੇ ਸੋਚੇ ਨਹੀਂ ਸੀ ਉਹ ਲੱਗ ਗਏ।
ਉਹ ਕੰਮ ਵਧਣ ਕਰ।
ਉਹ ਜਦੋਂ ਇਹਨਾਂ ਨਾਲ ਬਾਈ ਉਹਨਾਂ ਨਾਲ ਗੱਲਬਾਤ ਕੀਤੀ ਵੀ ਆਹ ਕੰਮ ਆਏ ਨਹੀਂ ਆਏ ਹੋ ਜੇ, ਇਹ ਇੰਨਾ ਕੁ ਸੋਹਣਾ ਤਾਂ ਹੀ ਦਿਸਦਾ ਪਿਆ ਜੇ ਇਹਨਾਂ ਨੇ ਸਹਿਯੋਗ ਕੀਤਾ।
ਹਾਂਜੀ।
ਕਿਤੇ ਨਾ ਕਿਤੇ ਸਾਡੇ ਮੰਨ ਲਓ ਚੁੰਡੀ ਵੱਢਣ ਵਾਲਾ ਕੰਮ ਸੀ, ਬਾਈ ਆਏ ਨਹੀਂ ਆਏ ਕਰ ਦਿਓ।
ਹੂੰ ਹੂੰ
ਅਸੀਂ ਇਹਨਾਂ ਦੀ ਛਤਰੀ ਵੱਢਣ ਤੋਂ ਚੱਲਦੇ ਸੀ।
ਹੂੰ।
ਬਾਈ ਹੁਣੇ ਸਾਹਮਣੇ ਮੈਂ ਵਾਰ-ਵਾਰ ਕਹਿੰਦਾ ਸੀ ਛਤਰੀ ਨਾ ਵੱਢੀਏ, ਇਹ ਲਈ ਵੱਢ ਦਿਓ।
ਅੱਛਾ, ਇਹ ਕਹਿੰਦੇ ਵੱਢ ਦੋ।
ਫਿਰ ਇਹਨਾਂ ਦੇ ਹੁੰਦਿਆਂ ਵੱਢੀ, ਇਹਨਾਂ ਦੇ ਹੁੰਦਿਆਂ ਵੱਢੀ, ਪਿੱਛੇ ਨਹੀਂ ਵੱਢੀ, ਇਹਨਾਂ ਹੀ ਵੱਢ ਦਿਓ।
ਓਕੇ। ਹਾਂ। ਹੂੰ।
ਜਦੋਂ ਇਹਨਾਂ ਨੇ ਕਹਿਤਾ ਵੱਢ ਦਿਓ, ਫਿਰ ਅਸੀਂ ਵੱਢਤੀ। ਫਿਰ ਜਿੱਥੇ ਸਾਨੂੰ ਸੂਤ ਲੱਗਿਆ ਉੱਥੇ ਕੰਮ ਕਰਤਾ।
ਫਿਰ ਉਹ ਕੰਮ ਪੂਰਾ ਮਜ਼ਬੂਤੀ ਵਾਲਾ ਵੀਰੇ, ਵੀ ਉਹ ਛਤਰੀ ਵੱਢਣ ਨਾਲ ਕੋਈ ਮਜ਼ਬੂਤੀ ਤਾਂ ਕੋਈ
ਹਾਂ, ਇਹਦੇ ਤੁਹਾਨੂੰ ਨਾ ਇੱਕ ਦੋ ਪੁਆਇੰਟ ਹੋਰ ਦਿਖਾਊਂਗਾ, ਉਹ ਲਾਸਟ ਤੇ ਦਿਖਾਵਾਂਗੇ ਆਪਾਂ, ਵੀਡੀਓ ਦੇ ਵਿੱਚ ਬਣੇ ਰਹੋ, ਉਹ ਤੁਹਾਨੂੰ ਲਾਸਟ ਤੇ ਦਿਖਾਵਾਂਗੇ ਜਿਹੜੇ ਕੰਮ ਆਮ ਨਹੀਂ ਕਰਦੇ ਉਹ ਆਪਾਂ ਕੀਤੇ ਆ।
ਕੋਈ ਗੱਲ ਨਹੀਂ। ਹਾਂਜੀ ਹਾਂਜੀ, ਉਹ ਆਪਾਂ ਕਰੇ ਆ।
ਹੋ ਸਕਦਾ ਆਪਣੇ ਨਾਲੋਂ ਬਹੁਤ ਅੱਗੇ ਕਰਨ ਵਾਲੇ ਪਏ ਆ।
ਹਾਂ, ਸਭ ਦਾ ਆਪੋ ਆਪਣਾ ਨਜ਼ਰੀਆ, ਆਪੋ ਆਪਣਾ ਤਰੀਕਾ।
ਹਾਂ, ਵੀ ਜਿਵੇਂ ਸ਼ਾਇਰੀ ਦਾ ਮੈਂ ਅੱਜ ਹੀ ਗਾਣਾ ਸੁਣਿਆ ਸੀਗਾ ਵੀ ਜਿਹੜਾ ਸਾਡੇ ਕੋਲੇ ਆ ਹੋ ਸਕਦਾ ਬਹੁਤਿਆਂ ਦਾ ਸੁਪਨਾ ਹੋਵੇ, ਤੇ ਜਿਹੜਾ ਬਹੁਤਿਆਂ ਕੋਲੇ ਹੋ ਸਕਦਾ ਆਪਣਾ ਸੁਪਨਾ ਹੋਵੇ।
ਹਾਂਜੀ। ਹਾਂ, ਆਪਣਾ ਸੁਪਨਾ ਵੇ, ਸਿਆਣੀ ਗੱਲ ਆ ਵੀਰੇ।
ਵੀ ਜੇ ਉਹ ਦੂਜਾ ਪੱਖ ਆਪਾਂ ਉਹਦਾ ਮੰਨ ਕੇ ਚੱਲੀਏ ਗਾਣੇ ਦਾ, ਇੱਕ ਪੱਖ ਤਾਂ ਹੋ ਗਿਆ ਉਹਨਾਂ ਜੋ ਸਾਡੇ ਕੋਲੇ ਆ ਉਹ ਬਹੁਤਿਆਂ ਦਾ ਸੁਪਨਾ, ਪਰ ਜੋ ਬਹੁਤਿਆਂ ਕੋਲੇ ਆ ਉਹ ਸਾਡਾ ਵੀ ਸੁਪਨਾ ਹੋ ਸਕਦਾ।
ਹੂੰ, ਸਹੀ ਗੱਲ ਆ ਵੀਰੇ, ਸਾਡਾ ਵੀ ਸੁਪਨਾ ਹੋ ਸਕਦਾ ਵੀਰੇ, ਜੱਗ ਜਿੱਤਿਆ ਨਹੀਂ ਜਾ ਸਕਦਾ।
ਕਿਉਂ ਇਹ ਬੈਠਾ ਜਿਹੜਾ ਇਹਦੇ ਸੁਪਨੇ ਸੀ ਉਹ ਸਾਡੇ ਬਾਪੂ ਨੇ ਪੂਰੇ ਕੀਤੇ, ਠੀਕ ਆ।
ਹੂੰ ਹੂੰ।
ਹੁਣ ਅਸੀਂ ਨਹੀਂ, ਜੋ ਬਾਪੂ ਨੇ ਕੀਤੇ ਉਹ ਅਸੀਂ ਬਹੁਤ ਪਿੱਛੇ ਆ।
ਨਹੀਂ, ਤੁਸੀਂ ਵੀ ਬਹੁਤ ਕੀਤੇ, ਦੱਸਦਾ ਰਹਿੰਦਾ। ਨਹੀਂ, ਬਾਪੂ ਤਾਂ ਬਾਪੂ ਆ ਜੀ, ਉਹਦੀ ਰੀਸ ਕੋਈ ਕਰ ਨਹੀਂ ਸਕਦਾ।
ਹਾਂ, ਵੀ ਹਰ ਗੱਲ ਤੇ ਹਰ ਵੀਡੀਓ 'ਚ ਬਾਪੂ ਵੱਲੋਂ ਆਉਂਦਾ ਇਹਦਾ, ਤੇ ਉਹ ਕੋਈ ਆਈਟਮ ਆ, ਸਾਰਿਆਂ ਦੇ ਬਾਪੂ ਉਵੇਂ ਆ, ਮੈਂ ਇਹ ਨਹੀਂ ਕਹਿੰਦਾ ਵੀ ਸਾਡਾ ਬਾਪੂ ਆ, ਸਾਰਿਆਂ ਦੇ ਬਾਪੂ ਉਵੇਂ ਆ।
ਹਾਂ। ਹੂੰ, ਸਭ ਦੇ ਬਾਪੂ ਉਹੀ ਨਾ ਬੋਹੜ ਦੀ ਛਾਂ, ਉਹ ਗੱਲ ਆ ਵੀ ਸਾਰੀ ਉਮਰ ਆਨੰਦ ਮਾਣੀਦਾ ਉਹਦੇ ਸਿਰ ਤੇ, ਜੋ ਮਰਜ਼ੀ ਕਰੀਏ, ਕੰਮ ਗਲਤ ਵੀ ਹੋ ਜਾਏ ਤਾਂ ਵੀ ਕਹੀਦਾ ਵੀ ਕੋਈ ਨਹੀਂ, ਸਾਂਭ ਲੂਗਾ।
ਚਲੋ ਹੁਣ ਆਪਾਂ ਗਾਂਹ ਚੱਲੀਏ ਇਸ ਤੋਂ।
ਹਾਂਜੀ, ਇੱਕ ਦੇ ਆ ਗਿਆ ਸਬ ਵੂਫਰ।
ਦੋ ਸਬਵੂਫਰ ਇਹਦੇ 'ਚ ਟ੍ਰਿਪਲ ਮੈਗਨੇਟ ਦੇ ਆ ਜੀ।
ਹਾਂਜੀ ਵੀਰੇ।
ਪੇਟੀ ਆਪਾਂ ਪਾਈ ਯੂ ਦੇ ਵਿੱਚ, ਇਹਦੀ ਤੁਹਾਨੂੰ ਵੀਡੀਓ ਦੇ ਦਾਂਗੇ, ਆਪਣੀ ਪਹਿਲਾਂ ਰੀਲ ਪਾਈ ਵੀ ਆ। ਇਹਦੇ ਸਾਈਜ਼ ਦੇ ਵਿੱਚ ਇੱਥੋਂ ਦੀ ਵਿੱਥ ਵੇਖਿਓ ਹੈਗੀ ਕਿਤੇ,
ਓਕੇ। ਅੱਛਾ, ਵੀ ਇਹ ਗੈਪ ਜਮਾ ਨਹੀਂ ਹੈਗਾ। Very good. ਇਹ ਪੂਰੀ ਫਿਕਸ ਫਿਕਸ ਹੈ ਇਹ
ਜਾਂ ਮੰਨ ਲਓ ਨਾਟ ਵੀ ਕੱਢ ਦਿਓ ਪੇਟੀ ਨਿਕਲਦੀ ਨਹੀਂ।
ਇੰਨੀ ਫਿਕਸ ਆ।
ਵੇਖ ਲਓ ਤੁਸੀਂ, ਜੇ ਪਹਿਲੀਆਂ ਰੀਲਾਂ ਦੇਖਣੀਆਂ ਤਾਂ ਆਪਣੇ ਇੰਸਟਾਗ੍ਰਾਮ ਤੇ ਦੇਖ ਸਕਦੇ ਆ।
ਨਹੀਂ, ਇਹ ਇਹਦੇ ਆਹ ਵਾਲੇ ਨਟਾ ਜਾਂ ਫਿਰ ਵੀਰੇ ਪੇਟੀ ਹੈ ਕਿਹਦੇ ਨਾਲ ਆ ਕਿ ਇਹਨਾਂ ਨਟਾਂ 'ਚ ਹੀ ਹੈ?
ਇਹਨਾਂ ਨਟਾਂ 'ਚ ਹੀ ਆ ਜੀ। ਹਾਂ, ਅੰਦਰਲੇ ਪਾਸੇ ਬਕਾਇਦਾ ਪੱਤੀਆਂ ਲੱਗੀਆਂ। ਬਾਈ ਉਹਨਾਂ ਦਾ ਇਹ ਸੀ ਵੀ ਉੱਥੇ ਜਾ ਕੇ ਨਾ ਹੋ ਸਕਦਾ ਸਾਨੂੰ ਲਾਉਣੀ ਪੈ ਜੇ, ਵੀ ਇਹ ਪਾਸ ਕਰਾਉਣ ਵਾਸਤੇ ਵੀ ਖੇਤ ਬੰਨੇ ਦਾ ਹੋ ਸਕਦਾ।
ਹੂੰ ਹੂੰ
ਉਹ ਥੋੜ੍ਹਾ ਜਿਹਾ ਇਹਨਾਂ ਦਾ ਧਿਆਨ ਰੱਖਦੇ ਹੋਏ ਫਿਰ ਇਸ ਚੀਜ਼ ਨੂੰ ਕੀਤਾ, ਇਹ ਨਟ ਖੋਲ੍ਹਣਗੇ ਤੇ ਇਹ ਪੇਟੀ ਨਿਕਲ ਸਕਦੀ ਆ, ਪਰ ਕੱਢਣ ਵਾਸਤੇ ਉਹਨਾਂ ਨੂੰ ਦੱਸਿਆ ਵਾ ਵੀ ਐਂ ਨਿਕਲਣੀ ਆ ਸਾਰੀ ਪਲੱਗ ਇਹਨਾਂ।
ਹੂੰ ਹੂੰ। ਨਿਕਲ ਸਕਦੀ ਹੈ। ਸਾਰੀ ਕਲਾਕਾਰੀ ਦੱਸ ਕੇ ਭੇਜਿਓ।
ਹਾਂ, ਨਾਲ ਹੀ ਉਹਨਾਂ ਨੇ ਉਹ ਨਾਲ ਹੀ ਰਹੇ ਆ, ਜਦੋਂ ਲੋੜ ਪੈਂਦੀ ਇਹਨਾਂ ਨੂੰ ਫੋਨ ਕਰ ਦਿੰਦੇ ਸੀ, ਇਹ ਸਾਡੇ ਕੋਲੇ ਹਾਜ਼ਰ ਹੁੰਦੇ ਸੀ।
ਹਾਂ। ਓਕੇ, Very good.
ਕਿਉਂ ਮੇਨ ਕੰਮ ਇਹ ਆ ਜੀ, ਡਾਊਨ ਸੀਲਿੰਗਾਂ ਬਹੁਤ ਹੋਈਆਂ ਵੀਆਂ। ਬਾਈ ਉਹਨਾਂ ਨੂੰ ਮੈਂ ਵੀ ਕਹਿੰਦਾ ਸੀ ਵੀ ਬਾਈ ਛਤਰੀ ਆਪਾਂ ਸੈਂਪਲ ਤੇ ਕਰੀਏ ਡਾਊਨ ਸੀਲਿੰਗ, ਕਿਉਂ ਹੁੰਦੀ ਸੈਂਪਲ ਤੇ, ਠੀਕ ਆ।
ਹੂੰ ਹੂੰ ਹੂੰ। ਸਿੰਪਲ ਤੇ ਉੱਤੇ ਮਤਲਬ ਸੌਖਾ ਤੇ ਈਜ਼ੀ ਆ।
ਹਾਂ, ਬਹੁਤ ਸੌਖਾ ਜੀ, ਪੀਸ ਰੱਖੋ, ਨਿਸ਼ਾਨੀ ਲਾਓ, ਪੀਸ ਫਿੱਟ ਕਰ ਦਿਓ।
ਹੂੰ ਹੂੰ
ਹਾਂ, ਲੋਕਾਂ ਨਾਲੋਂ ਉਹਦੇ 'ਚ ਵੀ ਆਪਾਂ ਵੱਖਰਾ ਰੱਖਣਾ ਸੀ। ਹੁਣ ਆਹ ਦੇਖੋ ਜਿੰਨੇ ਕੱਟ ਹੈਗੇ ਆ ਸਾਰੇ, ਉਹ ਜਗ੍ਹਾ ਪ੍ਰੋਪਰ ਕਿਤੇ ਰੰਦਾ ਲੱਗਦਾ ਸੀ, ਹੁਣ ਅਸੀਂ ਲੱਕੜ ਦਾ ਕੰਮ ਤਾਂ ਕਰਦੇ ਨਹੀਂ ਸੀਗੇ, ਕਿਤੇ ਗ੍ਰਾਈਂਡਰ ਲੱਗਦਾ ਸੀ, ਫਿਰ ਉਹ ਲਾ ਲਾ ਕੇ ਮੁੰਡਿਆਂ ਨੇ ਮਿਹਨਤ ਕਰ ਕਰਕੇ ਐਨ ਪੂਰਾ ਜਿੱਥੇ ਜਿੱਥੇ ਫੱਬਣ ਲਾਈ ਉਵੇਂ ਉਵੇਂ ਸੈੱਟ ਕਰਦਾ।
ਹੂੰ ਹੂੰ। ਹੂੰ। ਪੂਰਾ। ਨਹੀਂ, ਬਹੁਤ ਸੋਹਣੀ, ਬਹੁਤ ਜ਼ਿਆਦਾ ਜਿੰਨੀ ਕਹਿ ਦਈਏ ਨਾ
ਹਾਂ ਬਾਈ, ਉਹਨਾਂ ਨੇ ਫੋਟੋ ਦਿੱਤੀ ਜਾਂਦੇ, ਸਿੱਧੂ ਦੀ ਫੋਟੋ ਲਾਉਣੀ ਆ, ਸਿੱਧੂ ਮੂਸੇ ਵਾਲੇ ਦੀ।
ਜਿਵੇਂ ਆਪਾਂ। ਹੂੰ।
ਉਹ ਇੱਕ ਫੋਟੋ ਲਾਈ ਹੈ। ਇਹਨਾਂ ਨੂੰ ਆਪਾਂ ਤਿੰਨ ਫੋਟੋ ਭੇਜੀਆਂ ਸੀ, ਇਹਨਾਂ ਨੇ ਤਿੰਨਾਂ ਦੇ ਵਿੱਚੋਂ ਸਿਲੈਕਟ ਕੀਤੀ ਹੈ ਵੀ ਆਪਾਂ ਨੂੰ ਇਹ ਫੋਟੋ ਚਾਹੀਦੀ ਹੈ।
ਓਕੇ,
ਤੇ ਪੰਜਾਬ ਤੋਂ ਬਾਹਰ ਜਾਣਾ ਕਰਕੇ ਪੰਜਾਬ ਨੂੰ ਪਹਿਲ ਦਿੱਤੀ ਹੈ ਜੀ।
Very good.
ਠੀਕ ਆ, ਮੰਨ ਲਓ ਇਸ ਪੇਟੀ ਦੇ ਵਿੱਚ ਪੰਜ ਲਾਈਟਾਂ, ਛੇ ਲਾਈਟਾਂ ਸਾਰੀਆਂ ਹੈ, ਜਿਹਦੇ ਵਿੱਚੋਂ ਪੰਜ ਪੰਜਾਬ ਦੀਆਂ ਹੈ।
ਹਾਂਜੀ, ਮੇਨ ਥੀਮ ਹੀ ਪੰਜਾਬ ਆ ਜੀ, ਬਾਹਰ ਜਾ ਕੇ ਵੀ।
ਹਾਂ, ਜਿਵੇਂ ਇੱਧਰ ਪੰਜਾਬ ਆ, ਇੱਧਰ ਪੰਜਾਬ ਆ, ਬੈਕ ਸਾਈਡ ਪੰਜਾਬ ਆ।
ਹਾਂ ਹਾਂ, ਟੈਰੀਟਰੀ ਪੰਜਾਬ ਦਾ ਜਿਹੜਾ, ਇਹ ਤੁਸੀਂ ਬੜੀ ਵੱਡੀ ਗੱਲ ਕਹੀ ਵਾਕਈ, ਜਿਹੜਾ ਮਹਿੰਦਰਾ ਹੈ ਆਪਣਾ ਆਪਦਾ ਹਨਾ ਪਰਿੰਦਰ ਭਾਈ ਵੀਰੇ, ਪੰਜਾਬ ਦਾ ਬ੍ਰਾਂਡ ਆ। ਤੇ ਚਲੋ ਬਾਬੇ ਦੀ ਮਿਹਰ ਨਾਲ ਸੋਹਣਾ ਤੁਸੀਂ ਆ ਪਿੱਛੇ ਵੀ ਪੰਜਾਬ ਦੀ ਬੈਜਿੰਗ ਆ ਗਈ। ਤੇ ਵੀਰੇ ਹਾਂ, ਜਿਵੇਂ ਵੀਰੇ ਇਹ ਹੁਣ ਇਹਦੇ ਵਿੱਚ ਕੁਝ ਉਹ ਨਹੀਂ ਹੈਗਾ ਹਵਾ ਵਾਸਤੇ, ਇਹਦੇ ਉਹ ਐਂਪ ਵਗੈਰਾ ਕਿੱਥੇ ਆ, ਉਹ ਹਿਸਾਬ ਕਿਤਾਬ?
ਹਾਂਜੀ, ਐਂਪ ਵੀਰੇ ਆਪਾਂ ਆਪਦਾ ਤਿਆਰ ਕਰਕੇ ਲਾਇਆ ਵਾ, ਇਹ ਐਂਪ ਲੱਗਿਆ।
ਓਕੇ, ਆ ਰਿਹਾ, ਠੀਕ ਆ।
ਮੰਨ ਲਓ ਪੇਟੀ ਦੇ ਵਿੱਚ ਇਹਦਾ ਕੁਝ ਨਹੀਂ, ਉਹ ਜਿਹੜੇ ਆਮ ਪੇਟੀ ਦੇ ਮਗਰਲੇ ਪਾਸੇ ਲਾਉਂਦੇ ਆ, ਉਹ ਬਾਜ਼ਾਰੂ ਐਂਪ ਲਾਉਂਦੇ ਆ, ਬਾਜ਼ਾਰੂ ਐਂਪ ਲਾਉਂਦੇ ਆ।
ਮੈਂ ਉਹ ਤਾਂ ਹੀ ਦੇਖਿਆ ਸੀ। ਹਾਂ, ਓਕੇ।
ਇਹ ਕਾਰਡ ਵੀ ਉਹਨਾਂ ਦੀ ਆ, ਬੈਕ ਸਾਈਡ ਫੋਟੋ ਦੀ ਉਹਨਾਂ ਬੰਦਿਆਂ ਦੀ ਕਾਰਡ ਆ, ਕਿਉਂ ਪਿਛਲੇ ਪਾਸੇ ਐਂਪ ਨੂੰ ਰੱਖ ਕੇ ਤੇ ਉਹਨੂੰ ਕਵਰ ਕਰਦੇ ਜੀ, ਕਵਰ ਕਰਦੇ ਜੀ ਫੋਟੋ ਨਾਲ।
ਹੂੰ। ਉਹਨੂੰ ਕਵਰ। ਹਾਂ। ਹੂੰ, ਉਹ ਤੋਂ।
ਕਾਰਡ ਉਹਨਾਂ ਦੀ ਆ। ਮੰਨ ਲਓ ਇਹ ਚੀਜ਼ ਉਹੀ ਰੱਖੀ ਆ, ਪਰ ਇਹਦਾ ਐਂਪਲੀਫਾਇਰ ਆਪਣਾ ਸਾਈਡ ਤੇ ਹੀ ਆ।
ਹੂੰ। ਤੇ ਵੂਫਰਾਂ ਨੂੰ ਵੀਰੇ ਹਵਾ ਵਗੈਰਾ ਨਹੀਂ ਚਾਹੀਦੀ ਹੁੰਦੀ ਕਿ ਨਹੀਂ ਜ਼ਰੂਰਤ ਉਹਦੀ?
ਉਹ ਮੂਹਰੇ ਉਹਦੀ ਝਰੀ ਦਿੱਤੀ ਵੀ ਉਹਨੇ ਸਿਰਫ ਬਾਹਰ ਹੀ ਕੱਢਣੀ ਹੁੰਦੀ, ਪ੍ਰੈਸ਼ਰ ਬਾਹਰ ਲੀਕ ਕਰਨਾ ਹੁੰਦਾ ਇਹਨੂੰ।
ਅੱਛਾ, ਅੰਦਰ ਨਹੀਂ ਉਹਨੂੰ ਕੋਈ ਮਤਲਬ ਹੁੰਦਾ, ਹੀਟ ਹੂਟ ਦਾ ਕੋਈ ਚੱਕਰ ਨਹੀਂ ਹੁੰਦਾ ਨਾ?
ਨਹੀਂ ਨਹੀਂ, ਅੰਦਰ ਨਹੀਂ, ਨੋ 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 ਨੋ, ਕੋਈ ਸੋਚ ਵੀ ਨਹੀਂ ਸਕਦੇ। ਇਹ ਟ੍ਰਿਪਲ ਮੈਗਨੇਟ ਲੱਗੇ ਆ, ਜਿਹੜਾ ਡਬਲ ਮੈਗਨੇਟ ਵੀ ਆਪਾਂ ਲਾਉਣੇ ਆ, ਮਤਲਬ ਪੂਰੇ ਹਾਈ ਕੁਆਲਿਟੀ ਦੇ ਵਿੱਚ 2.5 ਇੰਚੀ ਕੋਇਲ ਹੁੰਦੀ ਹੈ, ਜਿਹੜੀ ਵਾਇਸ ਕੋਇਲ ਹੁੰਦੀ ਉਹ 2.5 ਇੰਚ ਹੁੰਦੀ ਆ, ਮੈਗਨੇਟ 155 ਡਬਲ, ਇਹ ਟ੍ਰਿਪਲ ਆ।
ਹੂੰ ਹੂੰ।
ਇਹ ਜੇ ਲਗਾਤਾਰ ਵੀ ਚਲਾਉਣੇ ਨੂੰ ਜਿੰਨਾ ਯਾਰ ਮਰਜ਼ੀ ਚਲਾ ਲੈਣਾ, ਨੋ ਨੋ ਨੋ, ਸੜਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਓਕੇ, ਸੜਦੇ ਨਹੀਂ
ਮਤਲਬ ਆਹ ਮਾਲ ਪਿਆ, ਇਹ ਐਮਪੀ 'ਚ ਜਾਣਾ, ਇਹ ਜਾਂਦਾ ਹੀ ਰਹਿੰਦਾ ਜਾਣੀ ਕਿ ਰੂਟੀਨ ਦੇ ਵਿੱਚ।
ਕਿਉਂਕਿ। ਹੂੰ
ਉਹਨਾਂ ਨੇ ਮੇਰੇ ਤੋਂ ਵਾਰੰਟੀਆਂ ਨਹੀਂ ਲੈਣੀਆਂ, ਉਹਨਾਂ ਨੇ ਤਾਂ ਸਿਰਫ ਕੁਆਲਿਟੀ ਵੇਖੀ ਹੈ ਤੇ ਲਈ ਜਾਂਦੇ ਆ।
ਹੂੰ। ਹਾਂ, ਵੀ ਇੱਕ ਚੱਲਿਆ ਤੇ ਉਹਨਾਂ ਨੇ ਕਿਹਾ ਵੀ ਇਹ ਦਿੱਕਤ ਮੈਂ ਵੀਰੇ ਨਾਲ ਬਹੁਤ ਡਿਸਕਸ ਕਰਦਾ ਨਾ।
ਹਾਂ,
ਆਪਣੇ ਕੋਲੇ ਇੱਕ ਡੈਕ ਆ, ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਚੰਗਾ ਨਹੀਂ ਕਹਿੰਦਾ, ਸਭ ਵਧੀਆ ਨੇ। ਉਹ ਮੈਂ ਇੱਕ ਯਾਤਰਾ ਲਾਉਣਾ ਤੇ ਉਹ ਕੁਝ ਨਾ ਕੁਝ ਉਹਦਾ ਮੱਚ ਜਾਂਦਾ, ਇੱਕ ਯਾਤਰਾ ਲਾਉਣਾ ਤੇ ਮੱਚ ਜਾਂਦਾ, ਉਹ ਤੇ ਲੱਗਦਾ ਵੀ 5 ਤੋਂ 7 ਹਜ਼ਾਰ ਆ।
ਤੇ ਫਿਰ ਤੁਸੀਂ ਫਿਰ ਉੱਕੇ ਕਿਉਂ ਰਹੇ? ਆਪਾਂ ਲੋਕਾਂ ਨੂੰ ਰਾਏ ਦੇਈ ਜਾਂਦੇ ਤੇ ਤੁਸੀਂ ਕਾਹਦੇ ਉੱਕੇ ਹੋਏ ਆ?
ਓਕੇ, ਇਸੇ ਗੱਲੋਂ ਜੀ। ਹੁਣ ਮੈਂ ਸਿੱਧੀ ਜੀ ਗੱਲ ਦੱਸਾਂ, ਮੇਰਾ ਤਾਂ ਇੰਟਰਸਟ ਵੈਸੇ ਘਟ ਗਿਆ। ਮੈਂ ਹੁਣ ਵੀ ਗੱਡੀ ਤੇ ਜਾਣਾ, ਉਹ ਛੋਟਾ ਹੈ, ਛੋਟਾ ਰੱਖ ਦਿੰਦਾ ਗੱਡੀ 'ਚ ਜਾਂ ਬਣਵਾ ਲਿਆ। ਤੇ ਮੈਂ ਬਹੁਤ ਰਹੀ, ਹੁਣ ਨਹੀਂ ਉੱਕਦੇ, ਟੈਨਸ਼ਨ ਨਾ ਲਓ।
ਚਲੋ,
ਉਹ ਸਾਡੀ ਗੱਲਬਾਤ ਚੱਲ ਰਹੀ ਪਹਿਲਾਂ ਹੀ, ਉਹ ਟਰੈਕਟਰ ਲੈਣ ਤੋਂ ਪਹਿਲਾਂ ਸਾਰਾ ਕੁਝ ਡਿਸਕਸ ਹੋਇਆ ਸੀ ਵੀ ਆਪਣੇ ਟਰੈਕਟਰ ਤੇ ਕੀ ਕਰਨਾ, ਉਹ ਹਿਸਾਬ ਕਿਤਾਬ। ਤੇ ਚਲੋ ਇਹ ਆ ਗਿਆ ਆਪਣਾ ਡੈਕ ਵਾਲਾ ਹਿਸਾਬ ਕਿਤਾਬ।
ਡਾਊਨ ਸੀਲਿੰਗ ਤੁਸੀਂ ਦੇਖ ਹੀ ਲਈ ਹੈ, ਦਿਖਾਈ ਦਿੱਤੀ ਹੈ ਨਾ,
ਹਾਂ, ਤੇ ਵੀਰੇ ਉਹ ਆਪਣਾ ਸਕਰੀਨ ਵਾਲਾ ਹਿਸਾਬ ਕਿਤਾਬ ਉਹ ਕਿਵੇਂ ਆ? ਉਹ ਆਪਣੇ ਡੈਕ ਨਾਲ ਕਨੈਕਟ ਹੋ ਜਾਂਦਾ ਕਿ ਨਹੀਂ?
ਹੋ ਜਾਂਦੀ ਹੈ ਜੀ, ਦੋਨੋਂ ਆਪਸ਼ਨ ਆਈਆਂ।
ਹੋ ਜਾਂਦੀ ਆ, ਦੋਨੋਂ ਹੀ ਆ।
ਡੈਕ ਸਿੱਧਾ ਵੀ ਚੱਲਦਾ, ਮੰਨ ਲਓ ਆਪਾਂ ਕੋਈ ਕੰਮ ਲੈਣਾ, ਜਿਵੇਂ ਰੋਡ ਤੇ ਜਾਂਦੇ ਪਏ ਆ, ਠੀਕ ਆ, ਤੇ ਆਪਾਂ ਪਿਛਲਾ ਵਿਊ, ਕਿਉਂ ਪੇਟੀ ਪਹਿਲਾਂ ਬਹੁਤ ਵੀਰਾਂ ਦਾ ਲਾਂਭਾ ਹੁੰਦਾ ਸੀ, ਬਾਪੂ ਕਹਿ ਦਿੰਦੇ ਸੀ ਯਾਰ ਮੁੰਡਿਆਂ ਨੇ ਡੈਕ ਲਵਾ ਲਿਆ, ਸਾਨੂੰ ਦੀਂਦਾ ਕੁਛ ਨਹੀਂ, ਹਨਾ।
ਹਾਂ ਹਾਂ। ਹੂੰ ਹੂੰ ਹੂੰ।
ਤੇ ਓਕੇ, ਤੇ ਸਕਰੀਨ ਆ ਗਈ ਵੀਰੇ, ਤੁਸੀਂ ਉੱਪਰ ਨਾ ਜਾਂ ਇੱਥੋਂ ਦੇਖ ਲਿਓ।
ਉਹ ਵੀ ਲਾਂਭਾ ਆਪਾਂ ਦੂਰ ਕਰਤਾ।
ਹਾਂ, ਇਹਨੂੰ ਵੀਰੇ ਮਾੜਾ ਜਿਹਾ ਚਲਾਇਓ ਸਕਰੀਨ ਨੂੰ।
ਆਹ ਸਕਰੀਨ ਤਾਂ ਚੱਲਦੀ ਆ। ਆਹ ਬਾਈ ਨੇ ਇਹ ਦਿੱਕਤ ਕਰਤੀ, ਜਿਵੇਂ ਪੇਟੀ ਮਗਰ ਦੀਂਦਾ ਨਹੀਂ।
ਓਕੇ, ਹਾਂ,
ਆ ਇੱਕ ਸੁੱਚ ਨੱਪਣੀ ਆਪਾਂ, ਆਪਣਾ ਮਗਰਲਾ ਪਾਸਾ ਦਿਸਣ ਲੱਗ ਜਾਣਾ, ਕੈਮਰਾ ਗੱਡੀ ਵਾਂਗੂ ਲੱਗਦਾ।
ਬਸ ਸਿੰਗਲ ਸਵਿਚ ਤੇ ਹੀ।
ਹਾਂ,
ਕੋਈ ਜ਼ਿਆਦਾ ਚ।
ਮੰਨ ਲਓ ਗੱਡੀ 'ਚ ਤਾਂ ਹੁੰਦਾ ਆਪਣੇ ਕੋਲੇ ਬੈਕ ਗੀਅਰ 'ਚ ਆਪਸ਼ਨ ਹੁੰਦੀ ਹੈ ਨਾ, ਵੀ ਜਦੋਂ ਆਪਾਂ ਬੈਕ ਗੀਅਰ ਲਾਉਣੇ ਆ ਤੇ ਉਹ ਰਿਵਰਸ ਦਿਖਾਉਣ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ
ਇਹਦੇ 'ਚ ਆਪਣੇ ਇੱਕ ਤਾਂ ਬੈਕ ਗੀਅਰ ਦੇ ਵਿੱਚ ਲਾਈਟ ਨਹੀਂ ਹੁੰਦੀ, ਲਾ ਸਕਦੇ ਸੀ ਆਪਾਂ ਸਵਿਚ, ਇਹ ਨਹੀਂ ਵੀ ਨਹੀਂ ਲਾ ਸਕਦੇ ਸੀਗੇ, ਪਰ ਉਹਦੇ 'ਚ ਫੰਡਾ ਇਹ ਸੀ ਵੀ ਜਿੰਨਾ ਚਿਰ ਬੈਕ ਗੀਅਰ 'ਚ ਰਹੂਗਾ ਟਰੈਕਟਰ ਓਨਾ ਚਿਰ ਹੀ ਪਿੱਛੇ ਦਿਸੂ।
ਹਾਂਜੀ ਹਾਂਜੀ। ਹੂੰ ਹੂੰ
ਹੁਣ ਇਹ ਆਪਾਂ ਪੱਕੀ ਜੇ ਆਪਣਾ ਮਿਊਜ਼ਿਕ ਚਲਾਉਣਾ ਹੈ, ਉਹ ਆਪਣਾ ਆਪਰੇਟ ਵੱਖਰਾ ਏ, USB, Bluetooth, ਮੈਮਰੀ ਕਾਰਡ ਉਹ ਵੱਖਰਾ ਲੱਗਦਾ, ਉਹ ਆਪਾਂ ਚਲਾ ਸਕਦੇ ਹਾਂ।
ਹੂੰ ਹੂੰ। ਉਹ ਅਲੱਗ ਆ। ਹੂੰ।
ਇਹ ਸਕਰੀਨ ਨਾਲ ਚਲਾਉਣਾ, ਸਕਰੀਨ ਨਾਲ ਵੀ ਚੱਲੂਗਾ। ਮੰਨ ਲਓ ਕੋਈ ਵੀਡੀਓ ਦੇਖਣੀ ਆ ਜਾਂ ਕੋਈ ਗਾਣਾ ਪਲੇ ਕਰਨਾ, ਉਹ ਵੀ ਹੋਊਗਾ।
ਹਾਂਜੀ, ਉਹ ਵੀ ਚੱਲੂਗਾ। ਅੱਛਾ ਜੀ।
ਜਦੋਂ ਆਪਾਂ ਕਿਤੇ ਰੋਡ 'ਤੇ ਜਾਂਦੇ ਹਾਂ, ਆਪਾਂ ਨੂੰ ਪਿੱਛੇ ਦੇਖਣ ਦੀ ਜ਼ਰੂਰਤ ਆ, ਮੰਨ ਲਓ ਆਮ ਹੀ ਦੇਖਣਾ ਪਊਗਾ ਜੀ, ਉਦੋਂ ਆਪਾਂ ਇਹ ਬਟਨ ਨੱਪ ਲਿਆ, ਸਕਰੀਨ ਚਾਲੂ ਕਰ ਲਈ ਆ, ਗਾਣੇ ਆਪਣੇ ਉੱਧਰੋਂ ਚੱਲੀ ਜਾਂਦੇ ਤੇ ਪਿਛਲਾ ਵਿਊ ਇੱਥੋਂ ਆਈ ਜਾਂਦਾ।
ਹਾਂਜੀ, ਪੈਂਦਾ। ਹਾਂਜੀ, ਮਗਰ ਝਾਕਣ ਦੀ ਲੋੜ ਨਹੀਂ।
ਹਾਂ, ਇਹਦਾ ਵਿਊ ਦੇਖੋ ਤੁਸੀਂ, ਉਹ ਟਰੈਕਟਰ ਦੇ ਇੰਡੀਕੇਟਰਾਂ ਤੋਂ ਸ਼ੁਰੂ ਹੋ ਜਾਂਦਾ।
ਹੂੰ। ਹਾਂ, ਇੱਥੋਂ ਆ ਰਿਹਾ ਹੱਥ। ਹਾਂ।
ਹੁਣ ਕੈਮਰਾ ਵੇਖੋ ਕਿੱਥੇ ਲੱਗਿਆ।
ਟਾਇਰਾਂ ਦੇ ਬਰਾਬਰ ਦੀ ਸ਼ੁਰੂ ਹੁੰਦਾ ਤੇ
ਇੱਥੋਂ ਤੱਕ ਵਿਊ ਲੈ ਲਿਆ।
Very good. ਇਹ ਆ ਰਿਹਾ ਮੈਂ ਪਿੱਛੇ, ਉਧਰ ਹੀ ਦਿਖਾਇਓ ਵੀਰੇ, ਉਹਦੇ ਵਿੱਚ ਸਕਰੀਨ ਦੇ ਇਹ ਇੱਥੋਂ ਸ਼ੁਰੂ ਹੋ ਜਾਂਦਾ ਆ ਰਿਹਾ।
ਜੋ ਤੇਰੀ ਮੈਂ ਗੱਲ ਕਰਦਾ, ਟਾਇਰਾਂ ਤੋਂ ਜਿੱਥੇ ਟਾਇਰਾਂ ਦੀ ਸਟਾਰਟਿੰਗ ਹੁੰਦੀ ਆ, ਜਿੱਥੋਂ ਜ਼ਰੂਰੀ ਆ, ਉੱਥੋਂ ਲੈ ਕੇ ਸ਼ੁਰੂ ਹੁੰਦਾ।
ਹਾਂ
ਜੇ ਐਂ ਨਹੀਂ ਵੀ ਜੇ ਆਪਾਂ ਕੈਮਰਾ ਲਾਦਾ ਤੇ ਆਪਣੇ ਟਰੈਕਟਰ ਦਾ ਟਾਇਰ ਕਿਸ ਚੀਜ਼ ਤੇ ਚੜੀ ਜਾਂਦਾ।
ਹਾਂ, ਦੋਨੋਂ ਸਾਈਡ ਹੀ ਮਗਰਾਟ ਆਵੇ ਕਵਰ ਹੋ ਗਏ ਇੱਥੋਂ ਲੈ ਕੇ।
ਹਾਂ,
ਤੇ ਲੱਗਿਆ ਕਿੱਥੇ ਆ ਰਿਹਾ,
ਲੱਭ ਲਿਆ ਬਈ।
ਲੱਭ ਲਿਆ ਮੈਂ।
ਇਹਦੀ ਤਾਰ ਵੇਖੋ ਕਿੱਥੇ ਆ।
ਇਹਦੀ ਤਾਰ ਵੀ ਨਹੀਂ ਹੈਗੀ ਕਿਤੇ। ਕਲਾਕਾਰੀਆਂ ਕਰਨ ਨੂੰ ਤਾਂ ਭਰਾ ਸਾਡਾ ਨਾ।
ਫਿਰ ਕੈਮਰੇ ਦੀ ਕੁਆਲਿਟੀ ਦੇਖ ਲਿਓ, ਜਿੰਨਾ ਜਿੰਨਾ ਲੱਗਿਆ ਥੱਲੇ ਆ, ਪਰ ਉਚਾਈ ਉਧਰ ਦੇਖੋਗੇ ਤੁਸੀਂ ਬੈਕਗ੍ਰਾਉਂਡ ਆ, ਉਹ ਆਪਣਾ ਜਿਹੜਾ ਸ਼ਟਰ ਦਾ ਥੱਲੇ ਵਾਲਾ ਪਾਸਾ ਏ, ਜਿੰਨੀ ਕੁ ਛਤਰੀ ਆਪਣੀ ਉੱਚੀ ਆ,
ਹੂੰ ਹੂੰ। ਸ਼ਟਰ ਆਪਣਾ ਕਿੰਨੇ ਫੁੱਟ ਹੋਊਗਾ ਸ਼ਟਰ ਜਾਂ ਛਤਰੀ ਕਿੰਨੀ ਲਾ ਲਈ ਆ?
ਉਹ 9 ਫੁੱਟ ਤੇ ਹੋਊਗਾ।
9 ਫੁੱਟ, 9 ਫੁੱਟ ਉਚਾਈ ਤੱਕ ਦਿਖਾਈ ਜਾਂਦਾ। 10 ਲਾ ਲਓ ਹਨਾ,
ਮੰਨ ਲਓ ਥੋੜਾ ਟਰੈਕਟਰ ਹੋਰ ਅੱਗੇ ਹੋਇਆ ਤਾਂ ਹੋਰ ਥੋੜਾ ਵਿਊ ਵੱਧ ਜਾਊਗਾ।
ਹੋਰ ਵੱਧ ਜੂਗਾ। ਟਰੈਕਟਰ ਆਪਾਂ ਜਮਾਂ ਲਾਗੇ ਖੜਾ ਹੈ। Very good. ਤੇ ਵੀਰੇ ਆਹ ਵਾਲੇ ਜਿਹੜੇ ਆਪਣੇ ਆਂਡਾ ਸ਼ੇਪ ਚ ਆ ਗਏ, ਇਹ ਕਿਹੜੇ ਆਪਾਂ ਲਾਏ ਆ?
ਹਾਂਜੀ, ਇਹ ਆਪਾਂ ਪੁਆਇਨਰ ਦੇ ਲਾਏ ਆ ਰੀਨਲ 400 ਵਾਟ ਜੀ।
ਕੀ
ਮੰਨ ਲਓ 2 ਸਬ ਵੂਫਰਾਂ ਤੇ 400 ਵਾਟ ਬਹੁਤ ਆ।
400 ਵਾਟ।
ਠੀਕ ਆ, ਜੇ ਸਬ ਵੂਫਰ ਇਸ ਤੋਂ ਹੈਵੀ ਲਈ ਜਾਂਦੇ ਆ, 3 ਕਰਦੇ ਆ, 4 ਕਰਦੇ ਆ, ਫਿਰ ਆਪਾਂ ਨੂੰ ਹੋਰ ਆਪਸ਼ਨਾਂ 'ਚ ਜਾਣਾ ਪੈਂਦਾ।
ਠੀਕ ਆ ਵੀਰੇ, ਉਹ ਆਪਸ਼ਨ ਉਹਦੇ ਨਾਲ।
ਉਹ ਇੱਕ ਦੋ ਸੈੱਟਾਂ ਦੀਆਂ ਮੈਂ ਤੁਹਾਨੂੰ ਫੋਟੋ ਦੇ ਦਿੰਦਾ।
ਹਾਂਜੀ,
ਆਮ ਸਾਰੇ 4 ਓਵਲ ਲਾ ਕੇ ਚੱਲਦੇ ਆ, ਆਪਾਂ ਉਹਦੇ 'ਚ 4 ਓਵਲਾਂ ਦੇ ਨਾਲ 6 ਇੰਚੀ 4 ਕਰ ਦਿੰਦੇ ਆ। ਜਦੋਂ ਮੰਨ ਲਓ 15 ਇੰਚੀ ਸੈੱਟ ਲਾਈਏ ਤਾਂ ਉਹਦੇ 'ਚ ਬੇਸ ਜ਼ਿਆਦਾ ਹੋ ਜਾਂਦੀ ਆ, ਫਿਰ ਬੇਸ ਜ਼ਿਆਦਾ ਕਰਨ ਵਾਸਤੇ ਆਵਾਜ਼ ਵੀ ਜ਼ਿਆਦਾ ਚਾਹੀਦੀ ਆ।
ਠੀਕ ਆ। ਹੂੰ।
ਅੱਗੇ ਆ ਜਾਓ। ਆ ਅੱਗੇ ਆਪਣੀ ਜਿਹੜੀ ਲਾਈ, ਇਹ ਆਪਣਾ ਆ ਗਿਆ chahal hollanwali।
ਹਾਂਜੀ
ਇਹਦੇ 'ਚ ਆਪਾਂ ਚੇਂਜ ਵੀ ਕਰ ਸਕਦੇ ਹਾਂ ਵੀਰੇ?
ਹਾਂਜੀ, ਉਹ ਐਪਲੀਕੇਸ਼ਨ ਹੁੰਦੀ ਆ, ਜਿਹੜੇ ਬੰਦੇ ਨੇ ਪਹਿਲਾਂ ਵਰਤਦੇ ਉਹਨਾਂ ਨੂੰ ਤਾਂ ਪਤਾ ਏ।
ਹਾਂਜੀ। ਹੂੰ।
ਇਹਦੀ ਇੱਕ ਐਪਲੀਕੇਸ਼ਨ ਹੁੰਦੀ ਆ ਫੋਨ ਦੇ ਵਿੱਚ, ਐਪ ਯਾਨੀ ਕਿ ਡਾਊਨਲੋਡ ਹੋ ਜਾਂਦਾ। ਉਹ ਐਪ ਦੇ ਵਿੱਚ ਜਿਹੜੀ ਵੀ ਚੀਜ਼ ਆਪਾਂ ਭਰਾਂਗੇ, ਉਹ ਬਸ ਇੱਕ ਵਾਰੀ ਸੈਂਡ ਕਰਨੀ ਪੈਂਦੀ ਆ ਤੇ ਉਹ ਨਾਲ ਲੱਗਵਾਂ ਇਹਦੇ ਵਿੱਚ ਚਲੀ ਜਾਂਦੀ ਆ।
ਓਕੇ। ਹੂੰ। ਓਕੇ।
ਜਿੰਨੀ ਵਾਰੀ ਮਰਜ਼ੀ ਬੰਦਾ ਚੇਂਜ ਕਰੀ ਜਾਵੇ ਇੱਕ ਵਾਰੀ ਐਪ ਦੇ ਵਿੱਚ।
ਓਕੇ ਜੀ, ਓਕੇ। ਓਕੇ ਜੀ। ਤੇ ਆ ਅੱਗੇ ਆਪਣਾ ਆ ਗਿਆ ਸੰਦਾ, ਇਹ ਵੀ ਆਪਾਂ ਹੀ ਲਾਇਆ ਵੀਰੇ?
ਹਾਂ, ਇਹ ਵੀ ਆਪਾਂ ਹੀ ਲਾਇਆ ਬਾਈ, ਉਹਨਾਂ ਦਾ ਸਰਨੇਮ ਆ।
Surname, very good.
ਠੀਕ ਆ,
ਪੰਜਾਬ ਨੂੰ ਚੰਗੀ ਤਰ੍ਹਾਂ ਲੈ ਕੇ ਜਾਣਾ ਹੈ ਨਾ, ਵੀ ਆਪਣਾ ਛਤਰੀ ਤੇ ਵੀ ਦਿਸੇ, ਇਹ ਵੀ ਆਪਣਾ ਦਿਸੇ।
ਬਿਲਕੁਲ ਜੀ, ਬਿਲਕੁਲ, ਪੰਜਾਬ ਪਹਿਲਾਂ ਜੀ। ਜੀ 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 ਜੀ
ਬਈ ਤੁਹਾਡੇ ਜਿਹੜੇ ਪਰਦੇਸੀਆਂ ਨੇ ਨਾ ਜਿਹੜੇ ਸ਼ੌਂਕ ਆ, ਉਹ ਸਾਡੇ ਥੋੜੇ ਡਬਲ ਕਰਤੇ ਹਨਾ ਵੀਰੇ?
ਬਿਲਕੁਲ।
ਆਪਾਂ ਐ ਨਹੀਂ ਹੈਗੇ ਵੀ ਇੱਧਰਲੇ ਮੁੰਡੇ ਸ਼ੌਕੀਨ ਨਹੀਂਗੇ। ਆ ਜਾਓ ਵੀਰੇ, ਲਾਗੇ ਆ ਜਾਓ, ਉਹ ਵੀ ਸ਼ੌਕੀਨ ਆ।
ਜੀ ਜੀ ਜੀ
ਪਰ ਗੱਲ ਕੀ ਆ ਵੀ ਇਹ ਪਰਦੇਸੀ ਵੀਰਾਂ ਕਰਕੇ ਇਹਨਾਂ ਨੇ ਚਲੋ ਆਪਾਂ ਨੂੰ ਪੈਸੇ ਲਾ ਲਓ ਸਹਾਇਤਾ ਦਿੱਤੀ, ਰੁਪਈਏ ਆਪਣੇ ਕੋਲੇ ਆਏ ਤੇ
ਪੂਰਾ ਪੂਰਾ ਸਹਿਯੋਗ ਆ, ਪੂਰਾ ਸਹਿਯੋਗ ਹੈ ਜੀ। ਜੇ ਆਪਾਂ ਕਹਿ ਦਈਏ ਆਪਣੇ ਲੋਕਾਂ ਨੇ ਉੱਧਰ ਜਾ ਕੇ ਕਮਾਈ ਕਰਕੇ ਉੱਥੇ ਨਹੀਂ ਕੁਝ ਬਣਾਇਆ, ਇੱਥੇ ਬਣਾਇਆ, ਕੋਠੀਆਂ ਘਰ ਇੱਥੇ ਬਣਾਏ ਆ।
ਇੱਥੇ ਸਾਰਾ ਕੁਝ ਇੱਥੇ ਜੇ
ਵਿਰਲੇ ਵਿਰਲੇ ਬੰਦੇ ਵੇਚ ਕੇ ਇੱਥੋਂ ਗਏ ਉੱਥੇ, ਨਹੀਂ
ਜੀ ਜੀ।
ਜ਼ਿਆਦੇ ਤਾਂ ਇੱਥੇ ਆ।
90% ਬੰਦਿਆਂ ਨੇ ਇੱਥੇ ਬਣਾਈ ਆ।
ਜ਼ਿਆਦਾ ਇੱਥੇ ਹੈ, ਜ਼ਿਆਦਾ ਇੱਥੇ ਹੈ। ਜੀ ਜੀ, ਬਿਲਕੁਲ ਬਿਲਕੁਲ
ਕੋਈ 10% ਬੰਦੇ ਕਹਿ ਸਕਦੇ ਆ ਜਿਹੜੇ ਇੱਥੋਂ ਵੇਚ ਕੇ ਚਲੇ ਗਏ, ਉਹ ਵੀ ਚਲੋ।
ਹੁਣ ਇਹ ਜਦੋਂ ਸਪੇਨ 'ਚ ਚੱਲੂਗਾ, ਹੁਣ ਫਿਰ ਸਾਡਾ ਨਾਂ ਰੋਸ਼ਨ ਹੋਊ,
ਬਿਲਕੁਲ ਬਿਲਕੁਲ, ਬਹੁਤ।
ਬਿਲਕੁਲ।
ਪਤਾ ਲੱਗੂਗਾ ਹਨਾ ਵੀ ਇਹ ਕੀ ਹਿਸਾਬ ਕਿਤਾਬ ਆ, ਕਿਵੇਂ ਕਿਵੇਂ ਆ। ਬਾਕੀ ਵੀਰ ਨੇ ਆ ਉਹ ਥੱਲੇ ਤਾਰਾ, ਉਹ ਵੀ ਤੁਸੀਂ ਲਾਇਆ ਜੀ?
ਹਾਂਜੀ, ਉਹ ਆ ਵੀਰ ਦੀ ਚੁਆਇਸ ਸੀ ਜੀ।
ਲਾਲ ਪੱਗ ਵਾਲੇ ਵੀਰ ਦੀ ਕਿ ਦੂਜੇ?
ਨਹੀਂ,
ਅੱਛਾ, ਦੂਜੇ ਵੀਰ ਦੀ। ਓਕੇ।
ਇਹਦੀ ਚੁਆਇਸ ਆ ਸਾਰੀ।
ਇਹਨਾਂ ਨੇ ਸਟਾਰ ਲਾਉਣਾ, ਪਰ ਸਟਾਰ ਲਾਉਣਾ ਤੇ ਵੀ ਤੁਹਾਨੂੰ ਨਾ ਇਹਨਾਂ ਦੇ ਥੱਲੇ ਲੱਗੇ। ਇੱਕ ਤਾਂ ਮੰਨ ਲਓ ਇਹ ਆ ਗਿਆ ਆਪਣਾ 4x4 ਦੇ ਕਰਕੇ ਨਾ ਇਹਦੀ ਜਿਹੜੀ ਆ ਸ਼ਾਫਟ ਉਹ ਥੱਲੇ ਜਾਂਦੀ ਆ, ਜ਼ਿਆਦਾ ਡਾਊਨ ਹੋ ਜਾਂਦਾ।
ਆ ਮੱਡ ਗਾਰਡ ਲਾ ਲਓ। ਹੂੰ ਹੂੰ ਹੂੰ
ਫਿਰ ਇੱਕ ਆ ਇਹਨਾਂ ਨੇ ਥੱਲੇ ਉਹ ਸੇਫਟੀ ਵਾਸਤੇ ਲਵਾਇਆ ਵਾ, ਜਿਹੜਾ ਆਪਣੇ ਉਹ ਵਿਸ਼ਵਕਰਮਾ ਵਾਲੇ ਲਾਉਂਦੇ ਆ, ਕੁੱਲ ਗੜੀ ਵਾਲੇ, ਉਹ ਕਵਰ ਦੇ ਜ਼ਿਆਦਾ ਨੀਵਾਂ ਹੋ ਗਿਆ ਸੀ।
ਹੂੰ। ਹਾਂ ਹਾਂ, ਕਵਰ। ਹੂੰ ਹੂੰ
ਹੁਣ ਜੇ ਉਹ ਤਾਰਾਂ ਉਵੇਂ ਲਾਉਂਦੇ ਸੀ ਤੇ ਉਹ ਇੰਨਾ ਨੀਵਾਂ ਸੀ, ਆਮ ਟਰੈਕਟਰਾਂ ਦੇ ਤਾਂ ਕੋਈ ਡਿੱਕਾ ਨਹੀਂ ਸੀ।
ਹੂੰ
ਫਿਰ ਇਹਦੀ ਵੀ ਪ੍ਰੋਪਰ ਫਿਟਿੰਗ ਜਿੰਨਾ ਨਾਲ ਹੋ ਸਕਦਾ, ਜਿਹੜੇ ਨਟ ਲਾਏ ਆ ਉਹ ਰਗੜ ਕੇ ਲਾਏ ਵੇ ਆ।
ਹੂੰ ਹੂੰ।
ਨਟ ਪਹਿਲਾਂ ਲਾਏ, ਫਿਰ ਰਗੜੇ, ਫਿਰ ਉਹਨੂੰ ਨੇੜੇ ਕਰਕੇ ਲਾਇਆ।
ਤੁਹਾਡੇ ਲਈ ਹਰ ਇੱਕ ਚੀਜ਼ ਚੁਣੌਤੀ ਸੀਗੀ ਤੇ ਤੁਸੀਂ ਉਹਨੂੰ ਓਕੇ ਕਰਿਆ ਹਨਾ।
ਹਾਂ, ਨਹੀਂ ਤਾਂ ਉਹ ਗਰਾਊਂਡ, ਮੰਨ ਲਓ ਗਰਾਊਂਡ ਜਿਹੜਾ ਉਹਦਾ ਕਲੀਅਰੈਂਸ ਸੀ ਉਹ ਘੱਟ ਜਾਣੀ ਆ।
ਉਹ ਘਟ ਜਾਂਦਾ, ਘਟ ਜਾਂਦਾ।
ਚਲੋ ਉਸ ਤੋਂ
ਮਾਰੋ ਹਾਂ ਨਿਗਾਹ ਵੀਰ ਮੇਰੇ ਟਰੈਕਟਰ ਨੂੰ, ਬਾਕੀ ਓਵਰਆਲ ਤੁਹਾਨੂੰ ਕਿਵੇਂ ਲੱਗਾ? ਇੱਕ ਆ ਰੈੱਡ ਲਾਈਟ, ਇਹ ਵੀ ਆਪਾਂ ਲਾਈ ਹੈ ਜੀ?
ਰੈੱਡ ਲਾਈਟ ਲੱਗੀ ਪਹਿਲਾਂ ਸੀ ਜੀ, ਇਹ ਯੈਲੋ ਹੈ, ਐਮਰਜੈਂਸੀ ਆਪਣੇ ਤਾਂ ਚਲਾਨ ਕਰ ਦਿੰਦੇ ਆ।
ਆ ਹਾਂਜੀ। ਹਾਂ,
ਬਾਈ ਨੇ ਦੱਸਿਆ ਜੀ ਵੀ ਉੱਥੇ ਹੋ ਸਕਦਾ ਵੀ ਸਾਨੂੰ ਹੋਰ ਲਾਉਣੀ ਪਵੇ ਇਹਦੇ ਨਾਲ।
ਉੱਥੇ ਜ਼ਰੂਰੀ ਆ।
ਜਿੰਨੇ ਫੋਰਨ ਦੇ ਟਰੈਕਟਰ ਆ ਤੁਸੀਂ ਉਹਨਾਂ ਤੇ ਦੇਖੋਗੇ, ਬਾਈ ਨੇ ਜੋ ਮੈਨੂੰ ਦੱਸਿਆ ਉਹ ਤੋਂ ਬਾਅਦ ਮੈਂ ਦੇਖਿਆ ਵੀ ਫੋਰਨ ਦੇ ਟਰੈਕਟਰਾਂ ਤੇ ਇਹ ਜ਼ਰੂਰੀ ਆ।
ਹੂੰ।
ਆਪਣੇ ਜਿਹੜੀਆਂ
ਇਹ ਜ਼ਰੂਰੀ ਹੈ ਜੀ।
ਜ਼ਰੂਰੀ।
ਬਾਹਰ ਦੀਆਂ ਗੱਡੀਆਂ ਨਾ,
ਹਾਂਜੀ, ਇਹ ਜ਼ਰੂਰੀ ਹੈ।
ਹਾਂਜੀ।
ਮਿਲਟਰੀ ਦੀਆਂ ਗੱਡੀਆਂ ਜਿਹੜੀਆਂ ਬਾਹਰ ਦੀਆਂ, ਉਹਨਾਂ ਦੇ ਸਾਰਿਆਂ ਤੇ ਯੈਲੋ ਬੱਤੀ ਲੱਗੀ ਹੋਊਗੀ।
ਹੂੰ।
ਇਹ ਹੁਣ 2026 ਦੇ ਇਹਦਾ, ਹਾਂਜੀ, ਇਹਦਾ 2026 ਤੋਂ ਬਾਅਦ ਆ ਨਾ, ਜੇ ਜਨਵਰੀ 2026 ਤੋਂ ਇਹ ਹਰ ਗੱਡੀ ਤੇ ਵੀ ਲੋਡ ਕਰਤੀ ਹੈ।
ਇਹਦਾ ਮਤਲਬ ਵੀਰ ਜੀ ਪਤਾ ਕੁਛ? ਹੂੰ। ਵੀ ਇਹ ਲਾਈਟ ਚਾਹੀਦੀ ਆ।
ਇਹ ਲਾਈਟ ਉਹਦੀ ਡਿੱਗੀ 'ਚ ਪਈ ਹੋਣੀ, ਜਦੋਂ ਵੀ ਤੁਹਾਡਾ ਕੋਈ ਟਾਇਰ ਪੈਂਚਰ ਹੋ ਜਾਂਦਾ ਜਾਂ ਐਕਸੀਡੈਂਟ ਹੋ ਜਾਂਦਾ, ਤੇ ਲਾਈਟ ਤੁਸੀਂ ਕੱਢ ਕੇ ਛੱਤ ਦੇ ਉੱਪਰ ਲਾ ਦੇਣੀ ਹੈ।
ਠੀਕ ਹੈ।
ਤੇ ਹੁਣ
ਦੂਜੀ
ਆਪਾਂ ਤਰਸਦੇ ਆ ਯਾਰ ਇਸ ਲਾਈਟ ਨੂੰ, ਸਾਡੇ ਵੀ ਕਰ ਦੋ ਸਰਕਾਰੋ।
ਨਹੀਂ ਨਹੀਂ, ਉੱਥੇ ਉੱਥੇ ਇੱਕ ਜਿੱਦਾਂ ਹਰ ਗੱਡੀ ਹੈ, ਦੂਜੀ ਇਹਦਾ ਇਹ ਆ
ਆਪਣੇ ਚਲਾ
ਹੂੰ
ਟਰੈਕਟਰ ਤੇ, ਇਸ ਕਰਕੇ ਟਰੈਕਟਰ ਨੂੰ ਇੰਨਾ ਹੈਵੀ ਵਹੀਕਲ ਮੰਨਿਆ ਗਿਆ ਕਿ ਇਹ ਇੱਕ ਡੇਂਜਰ ਆ।
ਹੂੰ ਹੂੰ।
ਠੀਕ ਹੈ ਜੀ, ਇਹਨੂੰ ਤੁਸੀਂ ਜਦੋਂ ਵੀ ਲਿਜਾਣਾ ਰੋਡ ਤੇ, ਲਾਈਟ ਤੁਹਾਡੀ ਚੱਲਦੀ ਹੋਵੇ, ਪਤਾ ਲੱਗ ਜਾਏ ਵੀ ਹੈਵੀ ਵਹੀਕਲ ਆ ਰਿਹਾ।
ਤੇ ਜੇ ਤੁਸੀਂ ਉਧਰ ਜਾ ਕੇ ਨਾ ਚੇਂਜ ਕਰੀ, ਤੁਸੀਂ ਵਾਇਰਿੰਗ ਵਗੈਰਾ ਉਸ ਹਿਸਾਬ ਨਾਲ ਕਰਦੇ?
ਮੰਨ ਲਓ ਸਭ ਕੁਝ ਸੈੱਟ ਆਈ ਉਹਦਾ।
ਇਹ ਵੀਰੇ ਵਾਇਰਿੰਗ ਤੁਸੀਂ ਚਲੋ ਹੁਣ ਕਰ ਦਿੱਤੀ ਅੰਡਰਗਰਾਉਂਡ, ਕੱਲ ਨੂੰ ਕੋਈ ਵੀ ਚੀਜ਼ ਇਹਨਾਂ ਨੇ ਇਹ ਤੋਂ ਐਕਸਟਰਾ ਕਰਨੀ ਆ, ਵੀ ਵਾਇਰਿੰਗ ਉਸ ਹਿਸਾਬ ਨਾਲ ਹੈਵੀ ਕਰੀ ਆ, ਵੱਡੀ ਮੋਟੀ ਜਿਹਨੂੰ
ਹਾਂਜੀ, ਮੈਂ ਨਾ ਪੁੱਛੋ ਨਾ ਜੀ, ਉਹ ਕੰਮ ਸ਼ੁਰੂ ਤੋਂ ਹੀ ਆਪਾਂ ਉਸ ਚੀਜ਼ ਤੇ ਆ।
ਹਨਾ, ਕਿਉਂਕਿ ਵੀਰਾਂ ਨੇ ਤਾਂ ਬਹੁਤ ਦੂਰ ਹਨਾ ਵੀਰੇ।
ਬਕਾਇਦਾ ਬੈਟਰੀ ਤੋਂ ਆਪਾਂ ਤਾਰ ਚੱਕ ਕੇ ਲਗਾਏ ਆ ਜੀ ਆਪਦੀ ਸਪੈਸ਼ਲ।
ਹੂੰ,
ਆਪਾਂ ਸ਼ੁਰੂ ਤੋਂ ਹੀ ਕੰਮ ਕਰਦੇ ਆ। ਆਪਾਂ ਇਹ ਕਹਿੰਦੇ ਹੁੰਦੇ ਵੀ ਆਪਣਾ ਸਿਸਟਮ ਕਿਸੇ ਟਰੈਕਟਰ ਤੇ ਲੱਗਿਆ ਹੋਵੇ, ਜਿਹੜਾ ਤਾਂ ਇੱਥੋਂ ਆਪਣੇ ਕੋਲੋਂ ਫਿੱਟ ਹੋ ਕੇ ਗਿਆ, ਉਹਨੂੰ ਤਾਂ ਮੰਨ ਲਓ ਜਿਵੇਂ ਮਰਜ਼ੀ ਉਹ ਵਰਤੀ ਜਾਵੇ, ਉਹਨੂੰ ਅੱਗ ਨਹੀਂ ਲੱਗਦੀ।
ਠੀਕ ਆ ਵੀਰੇ। ਹੂੰ ਹੂੰ। ਅੱਗ ਲੱਗੂਗੀ ਨਹੀਂ, ਇਸ ਗੱਲੋਂ ਕੰਮ ਪੱਕਾ।
ਹਾਂ, ਮੰਨ ਲਓ ਉਸ ਚੀਜ਼ ਦੀਆਂ ਸਾਰੀਆਂ ਸੇਫਟੀ ਪੱਖ ਦੇਖੇ ਹੁੰਦੇ ਆ।
ਹੂੰ
ਕਈ ਵਾਰੀ ਬੰਦੇ ਵੀਰ ਲਈ ਆ ਕੇ ਘਰੇ ਕਰਦੇ ਆ, ਉਦੋਂ ਕੋਈ ਨਾ ਕੋਈ ਉਹਨਾਂ ਕੋਲੇ ਕਮੀ ਹੋ ਸਕਦਾ ਰਹਿ ਸਕਦੀ ਹੈ।
ਹੂੰ। ਰਹਿ ਜਾਂਦੀ ਆ ਕੋਈ ਨਾ ਕੋਈ।
ਕਈ ਆਪਣੇ ਨਾਲੋਂ ਵੀ ਬਹੁਤ ਸੋਹਣਾ ਕੰਮ ਕਰਦੇ ਆ ਤੇ ਕਈ ਵੀਰਾਂ ਨੂੰ ਕਈ ਵਾਰੀ ਕੋਈ ਕਮੀ ਛੱਡ ਸਕਦੇ।
ਹੂੰ। ਚਲੋ ਨਹੀਂ ਉਲਝ ਜਾਂਦਾ ਬੰਦਾ ਕਈ ਵਾਰੀ।
ਹਾਂ, ਹੁਣ ਜਿਵੇਂ ਉਹ ਗੱਲ ਕਰਦੇ ਸੀ ਆਪਾਂ ਲਾਈਟ ਦੀ, ਹੈ ਨਾ, ਲਾਈਟ ਲੱਗੀ ਆ।
ਹਾਂਜੀ ਵੀਰੇ।
ਹੁਣ ਬਾਈ ਨੂੰ ਤਾਂ ਮੈਂ ਕੱਲ੍ਹ ਵਿਖਾਈ ਸੀ ਇਹਦੀ ਤਾਰ, ਇਹਦੀ ਤਾਰ ਵੇਖੋ ਕਿੱਥੇ।
ਹੂੰ। ਵਾਹਿਗੁਰੂ, ਐਂ ਲੱਭ ਲੈਣੀ ਅਸੀਂ ਕਿਤੋਂ ਨਾ ਕਿਤੋਂ ਤਾਂ। ਆ ਲਾਈਟ ਦੇ ਨਾਲ ਜਿਹੜੀ ਜੀ, ਉਹ ਤੋਂ ਗਾਂਹ ਨਹੀਂ ਪਤਾ ਸਾਨੂੰ।
ਹਾਂ, ਬਸ ਉਨੀ ਕੁ ਤਾਂ ਫਿਰ ਦਿਸਣੀ ਸੀ।
ਹਾਂ,
ਉਹ ਵੀ ਕਵਰ ਆ, ਉਹ ਵੀ ਸਲੀਵ ਐਦੀ ਆ।
ਇਹ ਤਾਰਾਂ ਫਿਰ ਸਾਰੀਆਂ ਤੁਸੀਂ ਕੱਢੀਆਂ ਕਿੱਧਰ ਦੀ ਆ, ਕਿੱਥੇ ਗਈਆਂ?
ਬਸ ਇਹ ਰਾਜ ਹੀ ਰਹਿਣ ਦਿਓ,
ਰਹਿਣ ਦੀਏ, ਚਲੋ।
ਲਿਆਂਦੀਆਂ ਤਾਂ ਪੈ ਵੈਦੀ ਆ, ਇਹ ਤਾਂ ਪਤਾ ਹੀ ਆ ਸਾਰਿਆਂ ਨੂੰ।
ਹਾਂ ਹਾਂ, ਗਾਂਹ ਨਹੀਂ ਨਾ ਕਿਤੇ ਦਿਸ ਰਹੀਆਂ ਵੀ ਗਾਂਹ ਵੀ ਕਿੱਧਰ ਗਈਆਂ ਨੇ। ਚਲੋ
ਚਲੋ ਲੱਭ ਲਓ ਤੁਸੀਂ
ਨਹੀਂ ਨਹੀਂ, ਅਸੀਂ ਟਰਾਈ ਜ਼ਰੂਰ ਕਰਾਂਗੇ, ਪਰ ਕੋਈ ਨਹੀਂ। ਆ ਜਾਓ ਮੇਰਾ ਵੀਰ, ਹੁਣ ਤੁਹਾਡੇ ਨਾਲ ਵੀ ਗੱਲਬਾਤ ਕਰ ਲਈਏ। ਮੈਂ 2 ਮਿੰਟ ਵੀਰਾਂ ਨਾਲ, ਹਨਾ ਜੀ।
ਜਿੰਨਾ ਮਰਜ਼ੀ ਜੀ।
ਆਇਓ। ਇਹ ਸੱਚ ਜਿਹੜੇ ਤੁਸੀਂ ਕਹਿੰਦੇ ਲਾਸਟ ਤੇ ਪੁਆਇੰਟ ਦੱਸਾਂਗੇ।
ਉਹ ਇੱਕ ਤਾਂ ਉਹ ਤਾਰ ਵਾਲਾ ਹੀ ਆ ਗਿਆ, ਜਿਹੜੀ ਉਹ ਤਾਰ ਮੇਨ ਉਹੀ ਪੁਆਇੰਟ ਆ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਤਾਰ ਦਾ।
ਹਾਂ, ਤਾਰ ਵਾਲਾ। ਹਾਂਜੀ, ਮੈਂ ਲੱਭ ਨਹੀਂ ਸਕਦੀ।
ਹਾਂ, ਮੰਨ ਲਓ ਤੁਹਾਨੂੰ ਦੱਸਤਾ ਵੀ ਆਪਾਂ ਅੰਡਰਗਰਾਉਂਡ ਕੀਤੀ ਆ। ਬਾਈ ਨੇ ਉਹ ਗੱਲ ਜਿਹੜੀ ਪਹਿਲਾਂ ਨੋਟ ਕੀਤੀ ਸੀ ਜਾਂ ਆਪਾਂ ਬਾਈ ਨੂੰ ਦੱਸਿਆ ਸੀ ਵੀ ਆ ਇੱਕ ਉਹ ਲਾਈਟ ਦੀ ਤਾਰ ਵੀ ਆਪਾਂ ਨੂੰ ਅੰਦਰ ਕਰਕੇ ਦਿੱਤੀ ਆ, ਠੀਕ ਆ।
ਹੂੰ ਹੂੰ
ਤੇ ਬਾਕੀ ਆ ਤੁਸੀਂ ਛਤਰੀ ਦਾ ਦੇਖ ਸਕਦੇ ਆ।
ਹੂੰ।
ਬਾਕੀ ਸਿਸਟਮ ਦਾ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਆ, ਹੁਣ ਆਪਾਂ ਆਪ ਦਾ ਲੋਗੋ ਲਾਇਆ ਪਰ ਇਹ ਜਗਦਾ ਨਹੀਂ ਕੀਤਾ।
ਵੀਰੇ ਇਹ ਜਗਦਾ ਨਹੀਂ ਕਰਿਆ ਵੀ ਇਹਦਾ ਕੀ ਦੱਸ ਸਕਦੇ ਹੋ?
ਇਹਦੇ ਪਿੱਛੇ ਵੀ ਕਾਰਨ, ਮੰਨ ਲਓ ਇਹਨੂੰ ਜਗਦਾ ਕਰ ਦਿੰਦੇ ਸੀ ਤੇ ਬੰਦੇ ਦੇ ਬਿਲਕੁਲ ਸਾਹਮਣੇ ਰਹਿਣਾ ਸੀ, ਜੋ ਮੱਖੀ ਮੱਛਰ ਸਾਰਾ ਕੁਝ ਆਉਣਾ ਸੀ।
ਹਾਂ ਹਾਂ, ਵੈਰੀ ਗੁੱਡ। ਇਹ ਪ੍ਰੋਬਲਮ ਸਾਡੇ ਆਉਂਦੀ ਆ। ਉਹ ਉੱਪਰ ਰਹਿ ਗਿਆ ਦੂਸਰਾ।
ਹਾਂ,
ਵੀਰੇ, ਜਿਹੜੀਆਂ ਆਹ ਵਾਲੀਆਂ ਲਾਈਟਾਂ ਨੇ, ਇਹਨਾਂ ਦਾ ਕੋਈ ਇਦਾਂ ਤਾਂ ਨਹੀਂ ਹੁੰਦਾ ਫੰਡਾ ਵੀ ਇਹ ਜਲਦੀ, ਕੋਈ ਚੀਜ਼ ਇਦਾਂ ਦੀ ਹੈਗੀ ਜਿਹਦਾ ਤੁਹਾਨੂੰ ਡਰ ਜਿਹਾ ਹੋਵੇ ਵੀ ਇਹ ਜਲਦੀ ਖਰਾਬ ਹੋਣ ਵਾਲੀ ਆ?
ਹਾਂਜੀ, ਐਡੀ ਛੇਤੀ ਨਹੀਂ ਜਾਣ ਵਾਲੀ, ਆਪਾਂ ਉਹ ਸਮਾਨ ਨਹੀਂ ਵਰਤਦੇ।
ਤੁਰਨਾ ਇੱਥੋਂ 25 ਕਿਲੋਮੀਟਰ।
ਮੈਂ ਕੁਆਲਿਟੀ
ਜਿਹੜੀ ਨਿਓਨ ਲਾਈਟ ਲੱਗੀ ਵੀ ਉਹ ਹਾਈਲਾਈਟ ਕੰਪਨੀ ਦੀ ਲੱਗੀ ਵੀ ਆ।
ਓਕੇ।
ਠੀਕ ਆ।
ਨਹੀਂ ਨਹੀਂ, ਰੁਕਣਾ ਕਾਹਨੂੰ, ਤੁਸੀਂ ਭਾਈ ਤਲਵੰਡੀ ਤੋਂ ਮੋਗੇ ਤੋਂ
ਬਾਜ਼ਾਰ ਦੇ ਵਿੱਚ ਮੰਨ ਲਓ 50 ਮੀਟਰ ਦਾ ਰੋਲ ਲੈਂਦੇ ਆ, ਜਿਹੜਾ 48 ਮੀਟਰ ਦਾ ਹੁੰਦਾ ਉਹ 1500-1800 ਦਾ ਮਿਲ ਜਾਂਦਾ।
ਹੂੰ ਹੂੰ ਹੂੰ
ਇਹ 3200-3300 ਦਾ ਰੋਲ ਆ।
ਫਿਰ ਆਪੇ ਆਪਾਂ ਨੂੰ ਪਤਾ ਹੀ ਹੈ ਫਿਰ ਉਸ ਹਿਸਾਬ ਨਾਲ ਹਨਾ ਚੀਜ਼ ਨੇ।
ਵੀ ਉਹਨਾਂ ਚੀਜ਼ਾਂ ਦੀ ਜਿਹੜੀ ਹੈਗੀ ਆ ਬਾਈ ਆ ਗਏ।
ਚਲੋ ਹਾਂ ਹਾਂ ਉਹਨਾਂ। ਹਾਂਜੀ ਉਸਤਾਦ ਜੀ, ਭਰਾ ਦਾ ਕੰਮ ਤੁਹਾਨੂੰ ਕਿਵੇਂ ਲੱਗਾ? ਵੈਸੇ ਤਾਂ ਭਰਾ ਨੇ ਭਰਾ ਦੀ ਚੀਜ਼ ਸਲਾਉਣੀ ਹੁੰਦੀ ਆ। ਨਹੀਂ, ਸਹੀ ਗੱਲ ਆ।
ਤੂੰ ਮੈਂ ਅੱਜ ਤੱਕ ਕਿੰਨੀਆਂ ਵੀਡੀਓ ਪਾਈਆਂ, ਕਦੇ ਕੀਤਾ?
ਕਦੇ ਨਹੀਂ ਜ਼ਿਕਰ ਕਰਿਆ। ਹੂੰ
ਉਹ ਪਤਾ ਨਹੀਂ ਘਰਦਿਆਂ ਦੇ ਸੰਸਕਾਰ ਇਹੋ ਜਿਹੇ ਦਿੱਤੇ ਵੇ ਆ, ਜਿਵੇਂ ਘੁਮਿਆਰੀ ਆਪਦਾ ਭਾਂਡਾ ਨਹੀਂ ਸਲਾਉਂਦੀ।
ਹੂੰ ਹੂੰ
ਜਦੋਂ ਇੱਥੇ ਆ ਜਾਈਦਾ ਭਾਵੇਂ ਜਿੰਨਾ ਮਰਜ਼ੀ ਚੰਗਾ ਹੋਵੇ, ਐਂ ਜੇ ਹੁੰਦਾ ਵੀ ਅਗਲੇ ਕਹਿਣਗੇ ਆਪਦੇ ਭਰਾ ਨੂੰ ਸਲਾਈ ਜਾਂਦਾ।
ਹੂੰ
ਇੱਥੇ ਮੈਨੂੰ ਐਂ ਬਹਿ ਕੇ ਲੱਗਦਾ ਜਿਵੇਂ ਤੇ ਗੱਡੀ 'ਚ ਨਹੀਂ ਬਹਿ ਕੇ ਆਇਆ ਬਲੈਨੋ 'ਚ, ਹਾਂ, ਟਰੈਕਟਰ ਵਾਲੀ ਫੀਲਿੰਗ ਨਹੀਂ ਆਉਂਦੀ, ਕਾਰ ਵਾਲੀ ਆਉਂਦੀ, ਜਿਵੇਂ ਟਰੱਕ 'ਚ ਬੈਠੇ ਹੁੰਦੇ ਜਾਂ ਆਹ ਚੀਜ਼ਾਂ ਦੀ ਫੀਲਿੰਗ ਆਉਂਦੀ ਆ।
ਵੀ ਕਾਰ ਵਾਲੀ ਫੀਲ। ਹੂੰ ਬਾਕੀ ਬਾਈਆਂ ਨੇ ਕੱਢ ਵੀ ਵੱਟ ਦਿੱਤੇ।
ਤੇ ਬਾਕੀ ਦੋ ਚੀਜ਼ਾਂ, ਇੱਕ ਮੈਂ ਪਹਿਲਾਂ ਕਲੀਅਰ ਕਰਦਾ ਬਾਹਲੀਆਂ ਗੱਲਾਂ ਦੀ ਮੈਂ ਇੱਕ ਬੰਦਾ ਕੰਮ ਕਰਦਾ ਹੁੰਦਾ, ਉਹ ਕਹਿੰਦਾ ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਚਾਰਾਂ ਤਰੀਕਿਆਂ ਨਾਲ ਹੀ ਕਰਦਾ ਨਾ, ਇਹ ਸ਼ੌਂਕ ਨਾਲ ਕਰਦੇ।
ਹੂੰ ਹੂੰ ਹੂੰ
ਬਾਈ ਦਾ ਕੋਈ ਉਸਤਾਦ ਨਹੀਂ ਇਸ ਕੰਮ 'ਚ, ਆਪੇ ਸਿੱਖਿਆ।
ਆਪੇ ਸਿੱਖਿਆ ਆਹ ਡੈਕ ਦਾ ਜੋ ਵੀ ਹਿਸਾਬ ਆ
ਜੇ ਟਰੈਕਟਰਾਂ ਵਾਲੇ ਕੰਮ 'ਚ ਮੇਰਾ ਕੋਈ ਉਸਤਾਦ ਨਹੀਂ ਆ।
ਤੁਹਾਨੂੰ ਫਿਰ ਗੁੜਤੀ ਜੀ ਹਿਸਾਬ ਕਿਤਾਬ ਮਿਲਦਾ ਤੇ
ਬਸ ਕੁਛ ਕਹਿ ਲਾ।
ਬਾਪੂ ਨੂੰ ਇੰਟਰਸਟ ਹੈਗਾ ਕਿਸੇ ਕੰਮ ਇਦਾਂ ਦੇ ਚ?
ਨੋ ਨੋ ਨੋ, ਉਹ ਤਾਂ ਸਾਨੂੰ ਪਹਿਲਾਂ ਕਹਿੰਦੇ ਵਧੀਆ ਬਾਈ ਕਰੋ ਤੁਸੀਂ ਕੀ ਕੰਮਾਂ 'ਚ ਪਏ ਪੁੱਠਿਆਂ 'ਚ।
ਨਹੀਂ, ਜੇ ਬਾਈ ਦਾ ਇੰਟਰਸਟ ਆ ਨਾ, ਜਿਵੇਂ ਵੀਰੇ ਨੇ ਕਿਹਾ 2 ਤੋਂ ਮੈਂ 3 ਕਰਤੇ ਮੈਗਨੇਟ ਮਗਰ।
ਇਹ ਤਾਂ ਯਾਰ ਬਾਈ ਤੂੰ ਹੁਣ ਆਪਾਂ ਬਾਈ ਹੁਣ ਉਹਨੂੰ ਵੀਡੀਓ ਬਣਾਉਣ ਲੱਗੇ ਕਰਕੇ ਮੈਂ ਤੈਨੂੰ ਗੱਲਾਂ ਦੱਸਦਾ।
ਹੂੰ
ਬਾਈ ਨੇ 2003 'ਚ ਮੈਂ ਡੈਕ ਲਵਾਇਆ ਸੀ ਬਾਈ ਤੋਂ ਮਗਰਾੜਾਂ ਦੇ ਉੱਤੇ, ਇੱਥੇ ਮਗਰਾੜਾਂ ਦੇ ਉੱਤੇ, ਤੇ ਉਹ ਡੈਕ ਜਾਣੀ ਕਿ ਨੇੜੇ ਤੇੜੇ ਲੋਕੀ ਵੇਖਣ ਆਉਂਦੇ ਸੀਗੇ।
ਹੂੰ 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 ਹੂੰ
ਇੱਕ ਹੀ ਸੁੱਚ ਹੁੰਦੀ ਸੀ ਉਹਦੇ, ਆਵਾਜ਼ ਵੱਧ ਵਾਲੀ ਘੱਟ ਵਾਲੀ, ਤੇ ਮਗਰਾੜ ਦੇ ਵਿੱਚ ਜਿੱਥੇ ਸੱਲ ਮਾਰਤਾ ਤੇ ਇੱਕ ਤਾਰ ਲਾ ਦੇਣੀ ਬਸ ਜਾ ਕੇ, ਤੇ ਇੱਕ ਨਾਟ ਥੱਲੇ ਬਕਸਾ ਨਹੀਂ ਖੋਲ੍ਹਣਾ, ਕੋਈ ਸਪੀਕਰ ਨਹੀਂ ਖੋਲ੍ਹਣਾ, ਕੁਛ ਨਹੀਂ ਖੋਲ੍ਹਣਾ, ਪਹਿਲਾਂ ਪੱਤੀ ਉਸ ਹਿਸਾਬ ਨਾਲ।
ਹੂੰ ਵਿੱਚ ਹੀ ਸਾਰਾ ਕੁਝ।
ਇਹ ਪਹਿਲਾਂ ਉਹ ਸੋਚਦੇ ਆ ਵੀ ਜਿਹੜੀਆਂ ਕਮੀਆਂ ਆਉਣੀਆਂ
ਹੂੰ ਨੈਗੇਟਿਵਿਟੀ ਨੂੰ ਪਹਿਲਾਂ ਫੜਦੇ ਆ।
ਪਹਿਲਾਂ ਫੜਦੇ ਆ, ਉਹਦੇ ਵਿੱਚ ਪਹਿਲਾਂ ਪੱਤੀ ਲਾ ਕੇ ਉਹਦੇ ਨਟ ਕੱਸ ਕੇ ਵਿੱਚ ਨਟ ਥੱਲੇ ਦੀ ਕੱਸਣਾ ਆਪਾਂ, ਨਾ ਸਪੀਕਰ ਖੋਲ੍ਹਣਾ ਨਾ ਕੁਛ ਨਹੀਂ ਖੋਲ੍ਹਣਾ।
ਹੂੰ
ਤੇ ਮੈਨੂੰ ਜੇ 50 ਫੋਨ ਆਉਂਦੇ ਆ, ਜੇ ਮੈਂ ਕਿਤੇ ਬਾਈ ਨੂੰ ਕਹਿ ਦਿਆਂ ਮੈਂ ਤਲਵੰਡੀ ਦੇ ਨੇੜੇ, ਬਾਈ ਤੁਹਾਡੇ ਨੇੜੇ ਬੰਦਾ ਡੈਕ ਬਣਾਉਂਦਾ ਸਤਨਾਮ ਚਾਹਲ, ਉਹ ਤੋਂ ਲਵਾਈ ਡੈਕ ਆਈ ਕਿਸੇ ਤੋਂ ਸੁਣਿਆ ਹੁਣ ਤੱਕ ਜਿੰਨੀਆਂ ਗੱਲਾਂ ਸੁਣੀਆਂ, ਪਰ ਸਾਡੇ ਜਿੰਨੇ ਬੰਦਿਆਂ ਦੇ ਕੋਲੇ ਡੈਕ ਆ, ਜਿਹਦੇ ਕੋਲੇ ਵੀ ਹੈਗੇ ਆ, ਤੇਰੀ ਵੀਡੀਓ ਥੱਲੇ ਕਮੈਂਟ ਆਉਣੇ, ਜਿਹਦੇ ਕੋਲੇ ਬਾਈ ਦਾ ਡੈਕ ਲੱਗਾ ਹੋਇਆ, ਜੇ ਉਹ 5 ਸਾਲ ਜਾਂ 6 ਸਾਲ ਚਲਾਉਣ ਤੋਂ ਬਾਅਦ ਇਹ ਬੰਦਾ ਕਹਿ ਦੇਵੇ ਯਾਰ ਜਿਵੇਂ ਤੂੰ ਆਣਾ ਮੇਰਾ ਫਲਾਨੇ ਦਿਨ ਖੜ ਗਿਆ, ਤੇ ਉਹ ਕਿੰਨਾ ਮਤਲਬ ਹੀ।
ਹੂੰ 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 ਸਵਾਦ ਨਹੀਂ ਆਇਆ। ਹੂੰ ਤੇ ਆਪਾਂ ਵੀ ਤਾਂ ਫਿਰ ਤਾਂ ਹੀ ਆਉਣਾ, ਆਪਾਂ ਵੀ ਤਾਂ ਇੱਥੇ ਹੀ ਆਉਣਾ।
ਨਹੀਂ, ਉਹ
ਆਪਣੀ ਪਲੈਨਿੰਗ ਵੀ ਤਾਂ ਹੁਣ ਇੱਥੇ ਹੀ ਹੈ। ਚਲੋ ਹੂੰ
ਹਾਂ, ਬਸ ਮੈਂ ਇੱਥੇ ਹੀ ਗੱਲ ਖਤਮ ਕਰਦਾ। ਅਸੀਂ ਜਿਵੇਂ ਬਹੁਤ ਬਹੁਤ ਸਾਰੀਆਂ ਵੀਡੀਓ 'ਚ ਇਹੋ ਜਿਹਾ ਹੋਊਗਾ, ਬਾਹਲਿਆਂ ਨੂੰ ਪਤਾ ਨਹੀਂਗਾ, ਕਿਉਂਕਿ ਮੈਂ ਬਹੁਤ ਘੱਟ ਗੱਲ ਕਰਦਾ।
ਹੂੰ ਹੂੰ
ਅਸੀਂ ਸਕੇ ਭਾਈ ਆਂ। ਤੇ ਬਾਈ ਨੇ ਮੈਨੂੰ ਜਿੱਥੋਂ ਤੱਕ ਪਤਾ, ਬਾਈ ਕੋਲ ਸਕੂਟਰ ਹੁੰਦਾ ਸੀ 6 ਵੋਲਟ ਵਾਲਾ ਸਾਡਾ। ਇੱਦੋਂ 12-13 ਸਾਲ ਪਹਿਲਾਂ ਬਾਈ ਨੇ 12 ਵੋਲਟ ਸਕੂਟਰ ਕਰਤਾ ਸੀ।
12 ਵੋਲਟ ਸਕੂਟਰ ਬੈਟਰੀ ਵਾਲਾ?
6 ਵੋਲਟ ਨੂੰ 12 ਵੋਲਟ ਕਰਤਾ ਸੀ। ਗੱਲ ਹੁਣ ਛੋਟੀ ਜੀ ਆ, ਪਰ ਇਦੋਂ 10-12 ਸਾਲ ਪਹਿਲਾਂ ਇਹ ਗੱਲ ਕਰਨੀ
ਹਾਂ ਹੂੰ ਹਾਂ, ਔਖੀ ਆ।
ਔਖੀ ਹੈ। 2000 ਅਸੀਂ 2000 ਚ ਕੰਪਿਊਟਰ ਕਿਰਾਇਆ ਲਿਆ, 2008 ਚ, ਤੇ 100 ਕੁ ਘੰਟਾ ਕਿਰਾਇਆ ਚੱਲਿਆ, ਤੇ ਕਿਰਾਇਆ ਨਾ ਉਹਦੀ ਲਾਈਟ ਟ੍ਰਿਪ ਕਰਨ ਲੱਗ ਗਈ, ਜਿਹੜਾ ਕਿਰਾਏ ਦੇ ਉੱਤੇ ਲੱਗਾ ਹੁੰਦਾ ਸਿਸਟਮ।
ਹੂੰ ਹੂੰ ਹਾਂ, ਸਿਸਟਮ।
ਮੈਂ ਤਲਵੰਡੀ ਭਾਈ ਜੀ ਤੋਂ ਲਿਆ ਸੀ ਬੰਦੇ ਕੋਲੇ, ਉਹਦੇ ਕੋਲੇ ਲੈ ਗਿਆ।
ਹੂੰ
ਮੈਂ ਕਿਹਾ ਬਾਈ ਵੀ ਆਹ ਦਿੱਕਤ ਆ।
ਹੂੰ
ਉਹਨੇ 5-10 ਮਿੰਟ ਵੇਖਿਆ, ਬਾਅਦ ਚ ਮੈਨੂੰ ਉਹ ਆਂਦਾ ਵੀ ਨਿਰਭੈ ਇਹਦੇ ਤਾਂ ਸੈਂਸਰ ਉੱਡ ਗਏ ਤੇ ਸੈਂਸਰ ਪੈਣਗੇ।
ਹੂੰ
ਪੰਗਾ ਨਵਾਂ ਲਿਆ ਸੀਗਾ। ਮੈਂ ਕਿਹਾ ਕਿੰਨੇ ਦੇ ਆ? ਕਹਿੰਦਾ 60,000 ਦੇ।
ਤੇਰਾ ਭਲਾ ਹੋ ਜਾਏ।
100 ਘੰਟਾ ਨਹੀਂ ਚੱਲਿਆ ਸੀ ਅਜੇ, ਤੇ ਉਹ ਕਹਿੰਦਾ 60,000 ਦੇ ਸੈਂਸਰ ਹੀ ਪੈਣਗੇ।
ਹਾਂ ਹਾਂ
ਇਹ ਬਾਈ ਕੰਮ ਸਾਡੇ ਉਦੋਂ ਆਉਂਦਾ ਜਦੋਂ ਸਿਰ ਤੋਂ ਪਾਣੀ ਲੰਘ ਜੇ, ਉਹਨਾਂ ਟਾਈਮ ਇਹ ਗੋਲਦਾ ਜਾਂ ਨਹੀਂ ਗੱਲ ਇਹਦੇ ਮੂੰਹ ਤੇ ਕਹਿਣਾ, ਜਦੋਂ ਸਿਰ ਤੋਂ ਪਾਣੀ ਲੰਘ ਗਿਆ ਜਿਵੇਂ ਬਾਈ ਆ, ਉਦੋਂ ਫਿਰ ਇਹਨਾਂ ਨੇ ਆਪਦੀ ਚੱਕਣੇ ਆ ਸਮਾਨ।
ਹੂੰ ਹੂੰ
ਇਹ ਆਇਆ ਉੱਥੇ, ਬਾਈ ਨੇ ਗੱਡੀ 'ਚ ਹੀ ਉਹ ਖੋਲ੍ਹ ਲਿਆ।
ਆਪਦੇ ਸ਼ਰਤ ਨਾਲ। ਹੂੰ ਹੂੰ
ਉਹ ਅਸੀਂ 12 ਸਾਲ ਚਲਾਇਆ, ਉਹਦੇ 2 ਸਕਰੂ ਢਿੱਲੇ ਸੀਗੇ।
ਕਿੱਥੇ 60,000?
ਹਾਂ,
ਤੇ ਬਾਈ ਨੇ ਉਵੇਂ ਹੀ ਕਰਤਾ।
ਉੱਥੇ ਹੀ 5 ਮਿੰਟ, 5 ਮਿੰਟ। ਐਂ ਨਹੀਂ ਵੀ ਇਕੱਲੇ ਡੈਕ ਹੀ ਬਣਾਉਣ ਵਾਲੇ ਆ, ਵੀ ਡੈਕ ਬਣਾ ਲਏ ਤੇ ਐਂ।
ਜਿੱਧਰ ਨੂੰ ਧਿਆਨ ਹੋ ਗਿਆ ਫਤਿਹ ਆ ਕੰਮ।
ਹਾਂ, ਮੇਨ ਰੱਟਾ ਨਹੀਂ ਇਸ ਕੰਮ 'ਚ।
ਹੂੰ ਨੌਲੇਜ ਪਹਿਲਾਂ ਉਸ ਚੀਜ਼ ਤੋਂ ਪਹਿਲਾਂ ਗੇਨ ਕਰਨੀ ਹੈ, ਫਿਰ ਦਿਮਾਗ ਉਹਦੇ ਚ।
ਹਾਂ, ਆਪਣੇ ਕੋਲੇ ਹਜੇ ਵੀ ਕਿਰਾਇਆ ਚੱਲਦਾ ਜਿਹੜਾ ਚੋਟੀਆਂ ਤੂੰ ਵੇਖਿਆ ਨਾ ਮੇਰੇ ਕੋਲੇ, ਵੇਖਿਆ ਨਾ, ਉਹ ਦੀ ਇੱਕ ਸੁੱਚ ਖਰਾਬ ਹੋ ਗਈ ਸੀਗੀ, ਜਿਵੇਂ ਤਾਂ ਨੂੰ ਚੱਕ ਦਿੰਦਾ ਸੀ, ਥੱਲੇ ਨਹੀਂ ਕਰਦਾ ਸੀਗਾ।
ਹੂੰ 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 ਹੂੰ
ਤੇ ਉਹ ਮੈਂ ਬਾਈ ਨੂੰ ਆਖਿਆ ਵੀ ਉੱਥੇ ਲੈ ਕੇ ਜਾਣਾ ਪੈਣਾ ਇਹਨੂੰ ਅਬੋਹਰ। ਜਿੱਦਣ ਰਾਤ ਨੂੰ ਮੈਂ ਇਹਨੂੰ ਆਖਿਆ ਆ ਕੇ, ਮੈਂ ਕਿਹਾ ਬਾਈ ਹੁਣ ਸਵੇਰੇ ਜਾਣਾ ਪੈਣਾ, ਕੇਰਾਂ ਵੇਖ ਲਾ।
ਹੂੰ ਹੂੰ
ਤੇ ਮੇਰੇ ਹਿਸਾਬ ਨਾਲ ਉਦੋਂ ਮੁੜ ਕੇ 5 ਸਾਲ ਹੋ ਗਏ ਬਾਅਦ ਚੱਲੀ ਜਾਂਦੇ ਨੇ।
ਉਹ ਚੱਲੀ ਜਾਂਦਾ।
ਇਹ ਉਹਦੀ ਇੱਕ ਸੁੱਚ ਵਾਧੂ ਆਉਂਦੀ ਸੀ, ਉਹ ਤੇ ਫਿੱਟ ਕਰਤਾ।
ਐਂ ਹੀ ਆ ਫਿਰ।
ਹਾਂ, ਚੱਲ ਹੁਣ ਬਾਈ ਨਾ ਕਰ ਗੱਲਾਂ।
ਆ ਜਾਓ ਥੱਲੇ। ਹਾਂ, ਆ ਜਾਓ, ਆ ਜਾਓ ਮੇਰਾ ਵੀਰ।
ਓਏ ਮੈਂ ਕੀ ਲਾ ਲਿਆ ਆਪ,
ਮੈਂ ਵੀਰਾਂ ਨਾਲ ਕਰ ਲਾਂ ਹੁਣ ਗੱਲਬਾਤ।
ਜਿੰਨੀਆਂ ਮਰਜ਼ੀ ਕਰ।